ਪਾਣੀ ਨੂੰ ਖਰਾਬ ਕਰਨ ਦਾ ਲਾਇਸੈਂਸ ਦੇਤਾ ਹੈ। ਉਹਨਾਂ ਨੇ ਕਾਨੂੰਨ ਪਾਸ ਕਰਤਾ ਕਿ ਪਾਣੀ ਤੇ ਹਵਾ ਹੁਣ ਦੋਨੋਂ, ਜਿਹੜਾ ਮਰਜ਼ੀ ਜਿੰਨਾ ਮਰਜ਼ੀ ਪ੍ਰਦੂਸ਼ਿਤ ਕਰੇ, ਉਹਦੇ ਤੇ ਕ੍ਰਿਮੀਨਲ ਪਰਚਾ ਦਰਜ ਨਹੀਂ ਹੋ ਸਕਦਾ, ਅਪਰਾਧਿਕ ਪਰਚਾ। ਤੁਹਾਡੇ ਜਿੰਨੇ ਪਿੰਡਾਂ ਨੂੰ ਅਸਰਅੰਦਾਜ਼ ਕਰਦੀ ਹੈ, ਉਹਦੀਆਂ ਗ੍ਰਾਮ ਸਭਾਵਾਂ ਦੇ 80% ਲੋਕਾਂ ਦੀ ਸਹਿਮਤੀ ਜ਼ਰੂਰੀ ਹੈ। ਤੁਹਾਡੇ ਗ੍ਰਾਮ ਸਭਾਵਾਂ ਹੋਈਆਂ, ਹੋ ਕੇ 80% ਲੋਕਾਂ ਤੋਂ ਸਹਿਮਤੀ ਲਈ ਗਈ। ਜੇ ਇਹ ਸਾਰਾ ਕੁਝ ਫਰਾਡ ਹੈ ਤਾਂ ਜ਼ਮੀਨ ਅਕਵਾਇਰ ਕਰਨਾ ਫਰਾਡ ਹੈ। ਪਾਕਿਸਤਾਨ ਦਾ ਵਾਘਾ ਗੇਟ ਬੰਦ ਕਰ ਦਿਓ ਤੇ ਇੱਥੋਂ ਸਾਰਾ ਮਾਲ ਕੱਚਾ ਉਧਰ ਹੀ ਜਾਏਗਾ ਜਿੱਧਰ ਜਾਏਗਾ, ਜਾਮਨਗਰ ਤੇ ਬਾਕੀ ਦੀਆਂ ਚੀਜ਼ਾਂ ਦੇ ਵਿੱਚ ਜਾ ਕੇ। ਤੇ ਉਹਨੂੰ ਪੜ੍ਹੋਗੇ ਤੇ Punjab ਤੇ ਅੱਖ ਹੈ, ਬਹੁਤ ਜ਼ਿਆਦਾ ਮੈਲੀ ਅੱਖ ਹੈ ਉਸ ਲੈਵਲ ਤੇ। ਜਿਹੜੇ ਲੋਕ bharatmalaproject ਦਾ ਵਿਰੋਧ ਕਰਦੇ ਨੇ, ਕਹਿੰਦੇ ਵਿਕਾਸ ਵਿਰੋਧੀ ਨੇ। ਅੱਜ ਦੇ ਦੌਰ ਦੇ ਵਿੱਚ ਮੈਂ ਇਹਨੂੰ ਤਿੰਨ ਚਾਰ ਹਿੱਸਿਆਂ ਦੇ ਵਿੱਚ ਗੱਲ ਕਰਨਾ ਚਾਹੁੰਦਾ ਜੋੜ ਕੇ। ਇੱਕ ਪਾਲਿਸੀ ਪੱਧਰ ਤੇ, ਕਾਨੂੰਨ ਪੱਧਰ ਦੇ ਉੱਤੇ ਕੇਂਦਰ ਸਰਕਾਰ ਹੋਵੇ, ਸੂਬਾ ਸਰਕਾਰ ਹੋਵੇ, ਉਦਯੋਗਪਤੀ ਹੋਣ, ਇਹ ਕਿਵੇਂ ਜੁੜ ਗਏ ਨੇ ਆਪਸ ਦੇ ਵਿੱਚ, ਕਿਵੇਂ ਕਲਿੱਕ ਕਰ ਗਿਆ। ਇਸ ਕਰਕੇ ਉਹਦੀ ਜਾਣਕਾਰੀ ਤੋਂ ਬਿਨਾਂ ਮੂਵਮੈਂਟਾਂ ਅੱਗੇ ਵਧਾਈਆਂ ਨਹੀਂ ਜਾਣੀਆਂ, ਉਹਦੇ ਤੋਂ ਅੱਗੇ ਤੋਰੀਆਂ ਨਹੀਂ ਜਾਣੀਆਂ। ਪਹਿਲੀ ਗੱਲ ਇਹ ਹੈ ਕਿ ਹੁਣ ਅਸੈਂਬਲੀ ਦੇ ਵਿੱਚ ਤੇ ਪਾਰਲੀਮੈਂਟ ਦੇ ਵਿੱਚ ਜਿਹੜੇ ਕਾਨੂੰਨ ਆਉਂਦੇ ਨੇ, ਉਹ ਉੱਥੇ ਨਹੀਂ ਬਣਦੇ, ਬਾਹਰੋਂ ਡਰਾਫਟ ਬਣ ਕੇ ਆਉਂਦੇ ਨੇ, ਉੱਥੇ ਕੇਵਲ ਹੱਥ ਖੜ੍ਹੇ ਹੁੰਦੇ ਨੇ ਇਸ ਪੱਧਰ ਦੇ ਉੱਤੇ। ਸਭ ਤੋਂ ਪਹਿਲਾ ਵੱਡਾ ਨੁਕਸ ਕੀ ਹੈ ਜਿਹੜਾ ਅਸੀਂ ਜਦੋਂ ਸਿਰ ਤੇ ਪੈਂਦੀ ਹੈ ਉਦੋਂ ਬੋਲਦੇ ਹਾਂ? ਮੈਨੂੰ ਲੱਗਦਾ ਕਿ ਇਹ ਗੱਲ ਜਿਹੜੀ ਕਹੀ ਗਈ ਹੈ ਠੀਕ ਹੈ ਕਿ ਸਾਨੂੰ ਕੁਝ ਪਹਿਲਾਂ ਪਤਾ ਲੱਗ ਗਿਆ ਜੀ ਫੈਕਟਰੀ ਲੱਗਣ ਲੱਗ, ਨਹੀਂ ਪਤਾ ਲੱਗਿਆ। ਬਹੁਤ ਗੱਲਾਂ ਸਾਨੂੰ ਜਿਹੜੀਆਂ ਐਦੋਂ ਵੀ ਪਹਿਲਾਂ ਪਤਾ ਲੱਗ ਜਾਣੀਆਂ ਚਾਹੀਦੀਆਂ ਸੀ, ਉਹਦੇ ਬਾਰੇ ਸੋਚਣ ਦੀ ਲੋੜ ਹੈ। ਉਹ ਕੀ ਹੈ? ਪਹਿਲੀ ਗੱਲ ਇਹ ਹੈ ਕਿ ਗੌਰਮੈਂਟ ਆਫ ਇੰਡੀਆ ਨੇ ਪਾਰਲੀਮੈਂਟ ਦੇ ਵਿੱਚ 72 ਘੰਟਿਆਂ ਦੇ ਵਿੱਚ ਵਿੱਚ ਰਾਜ ਸਭਾ ਤੇ ਲੋਕ ਸਭਾ ਨੇ ਪਾਣੀ ਨੂੰ ਪ੍ਰਦੂਸ਼ਿਤ ਕਰਨਾ, ਪਾਣੀ ਨੂੰ ਖਰਾਬ ਕਰਨ ਦਾ ਲਾਇਸੈਂਸ ਦੇਤਾ ਹੈ। ਉਹਨਾਂ ਨੇ ਕਾਨੂੰਨ ਪਾਸ ਕਰਤਾ ਕਿ ਪਾਣੀ ਤੇ ਹਵਾ ਹੁਣ ਦੋਨੋਂ, ਜਿਹੜਾ ਮਰਜ਼ੀ ਜਿੰਨਾ ਮਰਜ਼ੀ ਪ੍ਰਦੂਸ਼ਿਤ ਕਰੇ, ਉਹਦੇ ਤੇ ਕ੍ਰਿਮੀਨਲ ਪਰਚਾ ਦਰਜ ਨਹੀਂ ਹੋ ਸਕਦਾ, ਅਪਰਾਧਿਕ ਪਰਚਾ। ਜਿਹੜਾ ਪਰਮਿੰਦਰ ਕਿਤਨੇ ਹੋਣੀ ਕਹਿੰਦੇ ਨੇ 10 ਮਈ ਨੂੰ ਡੇਟ ਹੈ, ਜਦੋਂ ਕਾਨੂੰਨ ਇਹ ਬਣ ਗਿਆ, ਇਹ ਕ੍ਰਾਈਮ ਹੀ ਨਹੀਂ ਹੈ, ਪਾਣੀ ਤੇ ਐਨਵਾਇਰਮੈਂਟ ਕ੍ਰਾਈਮ ਨਹੀਂ ਬਚਿਆ, ਤਾਂ ਸਾਰੇ ਛੁੱਟ ਜਾਣਗੇ, ਸਾਰੇ ਫ੍ਰੀ ਹੋ ਜਾਣਗੇ ਸਾਰੇ ਮਾਮਲੇ ਦੇ ਵਿੱਚ। ਕਿਉਂਕਿ ਅਦਾਲਤ ਹੋਵੇ, ਐਨਜੀਟੀ ਹੋਵੇ, ਸੰਸਥਾਵਾਂ ਹੋਣ, ਇਹ ਕਾਨੂੰਨ ਦੇ ਦਾਇਰੇ 'ਚ ਹੀ ਕੰਮ ਕਰਦੀਆਂ ਨੇ ਨਾ। ਜਦੋਂ ਕਾਨੂੰਨ ਬਦਲ ਦੋ ਤੁਸੀਂ ਤਾਂ ਉਹ ਦਾਇਰਾ ਤੁਹਾਡੇ ਲਈ ਬੰਦ ਕਰਤਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਗੱਲ ਦੀ ਸੋਝੀ ਸਾਨੂੰ ਨਾਲ ਲੈ ਕੇ ਮੂਵਮੈਂਟ ਕਰਨੀ ਪਏਗੀ, ਲੜਨੀ ਪਏਗੀ। ਕੱਲੀ ਗੌਰਮੈਂਟ ਆਫ ਇੰਡੀਆ ਨੇ ਨਹੀਂ ਕੀਤਾ, ਸਾਡੀ ਸਰਕਾਰ ਨੇ, ਕਿਉਂਕਿ ਇਹ ਪਾਣੀ ਜਿਹੜਾ ਇਹ ਸਟੇਟ ਸਬਜੈਕਟ ਹੈ, ਸੂਬੇ ਦਾ ਅਧਿਕਾਰ ਹੈ। ਗੌਰਮੈਂਟ ਆਫ ਇੰਡੀਆ ਨਹੀਂ ਕਰ ਸਕਦੀ ਸੀ ਇਹ ਕਾਨੂੰਨ। ਉਹਦੇ 'ਚ ਇੱਕ ਟੈਕਨੀਕਲੀ ਸ਼ਰਤ ਸੀ, ਘੱਟੋ ਘੱਟ ਦੋ ਸੂਬੇ ਉਹਦੇ ਨਾਲ ਸਹਿਮਤ ਹੋਣੇ ਉਸ ਬਿੱਲ ਪੇਸ਼ ਕਰਨ ਵੇਲੇ ਜ਼ਰੂਰੀ ਸੀ। ਉਹ ਹਿਮਾਚਲ ਤੇ ਰਾਜਸਥਾਨ ਲਾ ਲਏ ਨਾਲ ਪਹਿਲਾਂ, ਸਾਡੇ ਵਾਲਿਆਂ ਨੇ ਕਿਹਾ ਪਤਾ ਨਹੀਂ ਅਸੀਂ ਗੈਰ ਹਾਜ਼ਰ ਹੋ ਗਏ, ਅਸੀਂ ਲੇਟ ਹੋ ਗਏ। ਆਹੀ ਜਿਹੜਾ ਅਸੈਂਬਲੀ ਦਾ ਸੈਸ਼ਨ ਹੁਣ ਹੋ ਕੇ ਹਟਿਆ, ਇਹਨਾਂ ਨੇ ਮੋਹਰ ਲਾਤੀ ਹੈ ਉਹਦੇ ਤੇ ਕਿ ਅਸੀਂ ਵੀ ਪਾਣੀ ਪ੍ਰਦੂਸ਼ਿਤ ਕਰਨ ਲਈ ਤੁਹਾਡੇ ਨਾਲ ਆ, ਫਿਕਰ ਨਾ ਕਰੋ। ਇਹਨੂੰ ਕਿਹਾ ਕੀ ਜਾਂਦਾ ਹੈ? ਇਹਨੂੰ ਕਹਿੰਦੇ ਨੇ ਈਜ਼ ਆਫ ਬਿਜ਼ਨਸ। ਬਿਜ਼ਨਸ ਦੇ ਰਾਹ ਦੀਆਂ ਸਾਰੀਆਂ ਰੋਕਾਂ ਹਟਾ ਦਿਓ। ਉਹਦੇ ਨਾਲ ਬੰਦੇ ਮਰਦੇ ਨੇ, ਬੰਦੇ ਕੈਂਸਰ ਨਾਲ ਮਰਦੇ ਨੇ, ਕਾਲੇ ਪੀਲੀਏ ਨਾਲ, ਕਿਸੇ ਦੀ ਕੋਈ ਪਰਵਾਹ ਨਹੀਂ। ਇਹ ਤਰੀਕਾ ਬਦਲ ਗਿਆ ਦੇਸ਼ ਦੇ ਵਿੱਚ। ਸਭ ਤੋਂ ਬੜਾ ਖਤਰਾ ਇਹ ਹੈ, ਇਹ ਲੜਾਈ ਕੱਲੀ ਚਮਕੌਰ ਸਾਹਿਬ ਦੀ ਨਹੀਂ, ਇਹ ਦੇਸ਼ ਦੇ ਸਾਰੇ ਲੋਕਾਂ ਦੀ, Punjab ਦੇ ਸਮੁੱਚੇ ਲੋਕਾਂ ਦੀ ਹੈ। ਇਸੇ ਤਰ੍ਹਾਂ ਦੂਜੀ ਗੱਲ ਜਿਹੜੀ ਬਦਲ ਦਿੱਤੀ ਗਈ ਹੈ, ਕਦੇ ਬਾਬਾ ਬੰਦਾ ਸਿੰਘ ਬਹਾਦਰ ਨੇ ਲੜਾਈ ਲੜ ਕੇ ਜਿਹੜਾ ਸਿੱਖ ਰਾਜ ਸਥਾਪਿਤ ਹੋਇਆ, ਉਹਦੇ 'ਚ ਕੀ ਕੀਤਾ ਸੀ? ਲੈਂਡ ਟੂ the tiller, ਜਿਹੜਾ ਹਲ ਵਾਹਕ ਹੈ, ਜ਼ਮੀਨ ਉਹਦੀ ਹੋਏਗੀ, ਉਹ ਮੁਜ਼ਾਰਾ ਨਹੀਂ ਹੋਏਗਾ, ਉਹ ਮਾਲਕ ਹੋਏਗਾ। ਹੁਣ ਓਵਰਆਲ ਕਾਨੂੰਨ ਬਣ ਗਿਆ ਦੇਸ਼ ਦੇ ਵਿੱਚ ਕਿ ਸਾਰੀਆਂ ਤੁਹਾਡੀਆਂ ਜ਼ਮੀਨਾਂ ਕਾਰਪੋਰੇਟ ਦੇ ਹਵਾਲੇ ਕਰਨੀਆਂ ਨੇ, ਉਹਨੂੰ ਦੇਣੀਆਂ ਨੇ, ਜ਼ਮੀਨਾਂ ਖੋਹਣੀਆਂ ਨੇ। ਭਾਵੇਂ ਉਹ ਪਹਿਲੇ ਤਿੰਨ ਕਾਨੂੰਨ ਸੀ ਜਿਹ 'ਚ ਕਿਸਾਨ ਅੰਦੋਲਨ ਹੋਇਆ, ਹੁਣ ਉਹਦੀ ਆੜ 'ਚ ਬਹੁਤ ਕੁਝ ਇਹੋ ਜਿਹਾ ਵਾਪਰ ਰਿਹਾ ਕਿ ਲਗਾਤਾਰ ਜ਼ਮੀਨਾਂ ਲੈਣੀਆਂ ਨੇ। ਤੀਜੀ ਗੱਲ, ਕੁਦਰਤੀ ਇੱਕ ਕਾਨੂੰਨ ਬਣ ਗਿਆ ਕਿਸੇ ਖਾਸ ਹਾਲਾਤ ਦੇ ਵਿੱਚ 2013 ਚ, ਜਿਹਨੂੰ ਲੈਂਡ ਐਕੁਜੀਸ਼ਨ ਐਕਟ ਕਹਿੰਦੇ ਨੇ। ਲੈਂਡ ਐਕੁਜੀਸ਼ਨ ਐਕਟ ਦੀਆਂ ਤਿੰਨ ਸ਼ਰਤਾਂ ਨੇ ਜਿਹੜੀਆਂ ਵੱਡੀਆਂ ਨੇ। ਜਦੋਂ ਜਨਤਕ ਹੀਅਰਿੰਗ ਹੋਏਗੀ, ਪੁੱਛਣ ਦੀ ਕੋਸ਼ਿਸ਼ ਕਰਨਾ, ਘੱਟੋ ਘੱਟ ਜੇ ਸਾਡੀ ਸਮਝ ਦਾ ਹਿੱਸਾ ਹੋਏਗਾ ਤਾਂ ਅਸੀਂ ਪੁੱਛ ਸਕਦੇ ਹਾਂ, ਨਹੀਂ ਪੁੱਛਿਆ ਨਹੀਂ ਜਾਣਾ। ਕਿਤੇ ਦੀ ਵੀ ਜ਼ਮੀਨ ਲੈਣੀ ਹੈ ਜੇਕਰ, ਜ਼ਮੀਨ ਲੈਣ ਤੋਂ ਪਹਿਲਾਂ, ਜ਼ਮੀਨ ਦਾ ਨੋਟੀਫਿਕੇਸ਼ਨ ਹੋਣ ਤੋਂ ਪਹਿਲਾਂ ਉੱਥੇ ਸੋਸ਼ਲ ਇੰਪੈਕਟ ਅਸੈਸਮੈਂਟ ਤੇ ਐਨਵਾਇਰਮੈਂਟਲ ਅਸੈਸਮੈਂਟ, ਵਾਤਾਵਰਨ ਤੇ ਕੀ ਅਸਰ ਪਊਗਾ ਉਹਦਾ ਅੰਦਾਜ਼ਾ ਤੇ ਸਮਾਜ ਤੇ ਕੀ ਅਸਰ ਪਏਗਾ, ਜਿਨ੍ਹਾਂ ਦੀ ਜ਼ਮੀਨ ਲਈ ਹੈ ਇਕੱਲੀ ਉਹਨਾਂ ਤੇ ਨਹੀਂ, ਜਿਹੜਾ ਬੇਜ਼ਮੀਨਾ ਬੰਦਾ ਹੈ, ਜਿਹੜਾ ਦਲਿਤ ਹੈ, ਜਿਹੜਾ ਕੋਈ ਦੁਕਾਨਦਾਰ ਹੈ, ਜਿਹੜਾ ਬਾਕੀ ਹੈ, ਉਹਨਾਂ ਦੀ ਜ਼ਿੰਦਗੀ ਤੇ ਕੀ ਅਸਰ ਪਊਗਾ। ਉਹਦੇ ਤੇ ਇੱਕ ਆਜ਼ਾਦ ਕਮੇਟੀ ਬਣਦੀ ਹੈ ਜਿਹਦੇ 'ਚ ਸਮਾਜ ਦੇ ਮੋਹਤਬਰ ਬੰਦੇ, ਕਿਸੇ ਯੂਨੀਵਰਸਿਟੀ ਦੇ ਪ੍ਰੋਫੈਸਰ ਹੋ ਸਕਦੇ ਨੇ। ਉਹ ਟੀਮ ਨੇ ਇਹ ਸਰਵੇ ਕਰਨਾ ਹੁੰਦਾ ਹੈ। ਕੀ ਇਹ ਸਰਵੇ ਕੀਤਾ ਗਿਆ? ਕਿਸੇ ਨੂੰ ਪਤਾ ਹੈ ਇਲਾਕੇ 'ਚ ਸਰਵੇ ਹੋਇਆ ਜਾਂ ਨਹੀਂ ਹੋਇਆ? ਜੇ ਸਰਵੇ ਨਹੀਂ ਹੋਇਆ ਤਾਂ ਫੈਕਟਰੀ ਲਈ ਜ਼ਮੀਨ ਅਕਵਾਇਰ ਨਹੀਂ ਹੋ ਸਕਦੀ। ਗਲਤ ਹੈ, ਰੋਂਗ ਹੈ। ਦੂਜੀ ਗੱਲ ਇਸੇ ਤਰੀਕੇ ਦੇ ਨਾਲ ਨਾਲ ਇਹ ਹੈ, ਜੇਕਰ ਇਹ ਕੀਤਾ ਜਾਂਦਾ ਹੈ, ਕੀਤਾ ਕਿਉਂ ਗਿਆ ਸੀ? ਕਿਉਂਕਿ ਜ਼ਮੀਨ ਜਿਹਦੀ ਹੁੰਦੀ ਹੈ ਉਹਨੂੰ ਤਾਂ ਫਿਰ ਵੀ ਮੁਆਵਜ਼ਾ ਮਿਲਦਾ ਥੋੜ੍ਹਾ ਬਹੁਤ, ਪਰ ਜਿਹੜੇ ਬੇਜ਼ਮੀਨੇ ਬੰਦੇ ਹੁੰਦੇ ਨੇ, ਉਸ ਜ਼ਮੀਨ ਤੋਂ ਰੋਜੀ ਰੋਟੀ ਜਾਂ ਕੋਈ ਦਿਹਾੜੀ ਕਰਦਾ, ਕੁਝ ਹੋਰ ਕਰਦਾ, ਉਹ ਤਾਂ ਕਾਸੇ ਜੋਗਾ ਨਹੀਂ ਬਚਦਾ। ਉਹਨੂੰ 20 ਸਾਲ ਲਈ ਕੰਪਨਸੇਸ਼ਨ ਦੇਣਾ ਪੈਂਦਾ, ਉਹਨੂੰ 20 ਸਾਲ ਵਾਸਤੇ, ਉਹਦੇ ਪਰਿਵਾਰ ਨੂੰ ਵੀ, ਉਹਦਾ ਪਰਿਵਾਰ ਜਿੰਦਾ ਉਸ ਰੱਖਣ ਦੇ ਵਾਸਤੇ।
ਤੇ ਇਦੂੰ ਅਗਲੀ ਗੱਲ ਜਿਹੜੀ ਹੋਣੀ ਹੁੰਦੀ ਹੈ, ਜੇ ਜ਼ਮੀਨ ਪ੍ਰਾਈਵੇਟ ਕੰਪਨੀ ਨੇ ਖਰੀਦਣੀ ਹੈ ਤਾਂ ਤੁਹਾਡੇ ਜਿੰਨੇ ਪਿੰਡਾਂ ਨੂੰ ਅਸਰਅੰਦਾਜ਼ ਕਰਦੀ ਹੈ, ਉਹਦੀਆਂ ਗ੍ਰਾਮ ਸਭਾਵਾਂ ਦੇ 80% ਲੋਕਾਂ ਦੀ ਸਹਿਮਤੀ ਜ਼ਰੂਰੀ ਹੈ। ਤੁਹਾਡੇ ਗ੍ਰਾਮ ਸਭਾਵਾਂ ਹੋਈਆਂ, ਹੋ ਕੇ 80% ਲੋਕਾਂ ਤੋਂ ਸਹਿਮਤੀ ਲਈ ਗਈ। ਜੇ ਇਹ ਸਾਰਾ ਕੁਝ ਫਰਾਡ ਹੈ ਤਾਂ ਜ਼ਮੀਨ ਅਕਵਾਇਰ ਕਰਨਾ ਫਰਾਡ ਹੈ। ਇੱਕ ਗੱਲ ਜ਼ਰੂਰ ਹੈ ਕਿ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਾਗਜ਼ਾਂ 'ਚ ਸਭ ਕੁਝ ਕੀਤਾ ਹੋਵੇ, ਪਰ ਜਦ ਕਾਗਜ਼ ਟੈਸਟੀਫਾਈ ਹੋਣਗੇ, ਜਿਵੇਂ ਜੀਰੇ ਵਾਲਿਆਂ ਦੇ ਮਾਮਲੇ 'ਚ ਕੀਤਾ ਸੀ, ਜਨਤਕ ਸੁਣਵਾਈ ਕਿਸੇ ਹੋਟਲ 'ਚ ਕਰਕੇ ਸਾਰੇ ਫਿਰੋਜ਼ਪੁਰ ਦੇ ਬੰਦੇ ਲਿਆ ਕੇ ਜਦੋਂ ਇਹਨਾਂ ਨੇ ਰਿਕਾਰਡ ਕਢਾਇਆ ਤੇ ਉਹਨੂੰ ਕਹਿਤਾ ਜਨਤਕ ਸੁਣਵਾਈ ਵੀ ਹੋ ਗਈ ਜੀ, ਸਾਰਾ ਕੁਝ ਹੋ ਗਿਆ ਸਾਡੇ ਨਾਲ ਤਾਂ। ਔਰ ਬਹੁਤ ਸਾਰੇ ਮਾਮਲਿਆਂ 'ਚ ਜਾਅਲੀ ਹੁੰਦਾ, ਦਸਤਖਤ ਇਹੋ ਜਿਹੇ ਕਰ ਦਿੰਦੇ ਨੇ, ਅੰਗੂਠੇ ਇਹੋ ਜਿਹੇ ਲਾ ਦਿੰਦੇ ਨੇ ਗ੍ਰਾਮ ਸਭਾ 'ਚ, ਬੰਦੇ ਮਰੇ ਹੋਏ ਹੁੰਦੇ ਨੇ, ਕਈ ਕਈ ਸਾਲ ਹੋ ਗਏ ਹੁੰਦੇ ਨੇ। ਉਹ ਸਾਰੀਆਂ ਕਾਪੀਆਂ ਲੈਣੀਆਂ ਪੈਣਗੀਆਂ, ਸਾਰੀਆਂ ਚੀਜ਼ਾਂ ਲੈਣੀਆਂ ਪੈਣਗੀਆਂ, ਕਿੱਥੇ ਗਲਤੀਆਂ ਹੋਈਆਂ ਟੈਕਨੀਕਲ ਰੂਪ ਦੇ ਵਿੱਚ ਤੇ ਬਾਕੀ ਰੂਪ ਦੇ ਵਿੱਚ। ਇਦੂੰ ਅਗਲੀ, ਜੇ PPP mode ਚਲਾਉਣੀ ਹੋਵੇ, ਜਿਹਨੂੰ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਕਹਿੰਦੇ ਨੇ, ਭਾਵ ਸਰਕਾਰ ਦਾ ਵੀ ਹਿੱਸਾ ਤੇ ਇੱਕ ਪ੍ਰਾਈਵੇਟ ਕੰਪਨੀ ਦਾ ਵੀ ਹਿੱਸਾ ਹੈ, ਤਾਂ 70% ਲੋਕਾਂ ਦੀ ਸਹਿਮਤੀ ਜ਼ਰੂਰੀ ਹੈ। ਅਜੇ ਸਾਡੇ ਪਿੰਡ ਦੇ, Punjab ਦੇ ਲੋਕਾਂ ਨੂੰ ਗ੍ਰਾਮ ਸਭਾ ਦਾ ਹੀ ਪਤਾ ਨਹੀਂ ਹੈ ਤਾਂ ਉਹਦੇ ਤੇ ਅਮਲ ਕੀ ਕਰਨਾ ਹੈ? ਬਹੁਤ ਵੱਡੇ Punjab ਦੇ ਲੋਕਾਂ ਦਾ ਹਿੱਸਾ ਜਿਹੜਾ ਅਸੀਂ ਆਪਦੇ ਆਪ ਨੂੰ ਪੜ੍ਹੇ ਲਿਖੇ ਕਹਾਉਂਦੇ ਹਾਂ ਤੇ ਜਿੱਥੇ ਸ਼ਬਦ ਗੁਰੂ ਹੈ, ਉੱਥੇ ਅਗਿਆਨੀਆਂ ਦੇ ਤੌਰ ਤੇ ਅਸੀਂ ਵਿਚਰ ਰਹੇ ਹਾਂ ਸਾਡੀ ਜ਼ਿੰਦਗੀ ਨਾਲ ਜੁੜੀਆਂ ਗੱਲਾਂ 'ਚ। ਕਦੇ ਟਰਾਈਬਲ ਬੈਲਟ 'ਚ ਜਾ ਕੇ ਦੇਖੋ, ਕਬਾਇਲੀ ਬੈਲਟ 'ਚ, ਉਹਨਾਂ ਨੂੰ ਪੁੱਛੋ ਗ੍ਰਾਮ ਸਭਾ ਕੀ ਹੈ, ਉਹ ਕਹਿੰਦਾ ਇਹੀ ਸਾਡੀ ਸਰਕਾਰ ਹੈ, ਅਸੀਂ ਕਿਸੇ ਨੂੰ ਨਹੀਂ ਜਾਣਦੇ, ਪ੍ਰਧਾਨ ਮੰਤਰੀ ਨੂੰ, ਅਸੀਂ ਕਿਸੇ ਰਾਸ਼ਟਰਪਤੀ ਨੂੰ ਨਹੀਂ ਜਾਣਦੇ, ਅਸੀਂ ਕਿਸੇ ਚੀਫ ਮਿਨਿਸਟਰ ਨੂੰ ਨਹੀਂ ਜਾਣਦੇ। ਗ੍ਰਾਮ ਸਭਾ ਦਾ ਮਤਲਬ ਹੈ ਪਿੰਡ ਦੀ ਸੰਗਤ, ਸੰਵਿਧਾਨਕ ਰੁਤਬਾ ਇਹਨੂੰ। ਸੰਵਿਧਾਨਕ ਰੁਤਬੇ ਦੇ ਤੌਰ ਤੇ ਜੇ ਬੈਠਣ ਲੱਗੋਗੇ, ਤੁਹਾਡੀ ਇਹਦੇ 'ਚ ਸ਼ਾਮਲਾਟ ਜ਼ਮੀਨ ਵੀ ਹੈ। ਸ਼ਾਮਲਾਟ ਜ਼ਮੀਨ ਉਹ ਕੀ ਕਰਦੇ ਨੇ ਕਿ ਪੰਚਾਇਤ ਤੋਂ ਮਤਾ ਪਵਾ ਲੈਂਦੇ ਨੇ। ਪੰਚਾਇਤ ਖਰੀਦੀ ਵੀ ਜਾ ਸਕਦੀ ਹੈ, ਪੰਚਾਇਤ ਡਰਾਈ ਵੀ ਜਾ ਸਕਦੀ ਹੈ। ਇਹ ਕੋਈ ਬੜੀ ਗੱਲ ਨਹੀਂ ਹੈ, ਜਿੱਥੇ ਮਰਜ਼ੀ ਪੰਜ ਬੰਦਿਆਂ ਨੂੰ, 10 ਬੰਦਿਆਂ ਨੂੰ ਖਰੀਦਣਾ ਤੇ ਡਰਾਉਣਾ, ਭੁੱਕੀ ਦਾ ਪਰਚਾ ਪਾ ਦਿਓ, ਕਾਸੇ ਦਾ। Punjab 'ਚ ਰੂਟੀਨ ਗੱਲ ਹੈ ਇਹ, ਕੋਈ ਬਹੁਤ ਬੜੀ ਨਹੀਂ। ਪਰ ਜਿਹੜਾ ਸਵਾਲ ਗ੍ਰਾਮ ਸਭਾ ਦਾ ਹੁੰਦਾ ਹੈ, ਇਸ ਲਈ ਸਾਰਾ ਪਿੰਡ ਐਜ ਏ ਗ੍ਰਾਮ ਸਭਾ, ਸੰਗਤ 'ਚ ਬਰਕਤ ਕਿਉਂ ਹੈ, ਸੰਗਤ ਨੂੰ ਰੱਬ ਦਾ ਰੂਪ ਕਿਉਂ ਮੰਨਿਆ ਜਾਂਦਾ ਹੈ? ਅੱਜ ਤੱਕ ਦੁਨੀਆ 'ਚ ਨਾ ਸੰਗਤ ਨੂੰ ਕੋਈ ਖਰੀਦਣ ਵਾਲਾ ਜੰਮਿਆ ਤੇ ਨਾ ਡਰਾਉਣ ਵਾਲਾ ਜੰਮਿਆ। ਇਸੇ ਕਰਕੇ ਉਹ ਗ੍ਰਾਮ ਸਭਾ ਸੰਗਤ ਦਾ ਰੂਪ ਹੈ। ਆਪਣੇ ਆਪਣੇ ਪਿੰਡਾਂ 'ਚ ਕਿਰਪਾ ਕਰਕੇ ਚਾਹੇ ਪੰਚਾਇਤਾਂ ਜਿੰਨੀਆਂ ਸਹਿਮਤ ਨੇ ਉਹ ਵੀ ਤੇ ਬਾਕੀ ਵੀ, ਪੰਚਾਇਤ ਸਰਪੰਚ ਤੇ ਪੰਚ ਨੂੰ ਸਸਪੈਂਡ ਕਰ ਸਕਦਾ DDPO।
ਗ੍ਰਾਮ ਸਭਾ ਨੂੰ ਸਸਪੈਂਡ ਨਾ ਪ੍ਰਧਾਨ ਮੰਤਰੀ ਤੇ ਨਾ ਰਾਸ਼ਟਰਪਤੀ ਨਾ ਚੀਫ ਮਿਨਿਸਟਰ, ਕਿਸੇ ਦੀ ਕੋਈ ਔਕਾਤ ਨਹੀਂ ਹੈ। ਇਹ ਪਰਮਾਨੈਂਟ ਸੰਸਥਾ ਹੈ। ਇਸ ਲਈ ਜਿੰਨੇ ਕੁ ਸੰਵਿਧਾਨਕ ਹੱਕ ਵੀ ਸਾਡੇ ਕੋਲ ਪਹਿਲਾਂ ਨੇ, ਕਾਨੂੰਨ ਉਹ ਤੋਂ ਉਹਨੂੰ ਵਰਤੀਏ, ਉਹਨੂੰ ਹਥਿਆਰ ਦੇ ਤੌਰ ਦੇ ਉੱਤੇ। ਜਿਵੇਂ ਜਿਵੇਂ ਵਰਤਣ ਲੱਗਾਂਗੇ, ਤਿਵੇਂ ਤਿਵੇਂ ਅਗਲੇ ਪੜਾਅ ਖੁੱਲਣਗੇ, ਅਗਲੀਆਂ ਗੱਲਾਂ ਆਉਣਗੀਆਂ। ਤੇ ਇਹ ਦੋ ਗੱਲਾਂ ਬਿਲਕੁਲ ਜਨਤਕ ਹੀਅਰਿੰਗ 'ਚ ਪਹਿਲਾਂ, ਪਬਲਿਕ ਹੀਅਰਿੰਗ ਬਾਅਦ ਦੀ ਗੱਲ ਹੈ, ਉੱਥੇ ਰਿਕਾਰਡ ਦਰਜ ਕਰਾਓ, 80% ਤੋਂ ਕਦੋਂ ਗ੍ਰਾਮ ਸਭਾਵਾਂ ਕਰਾਈਆਂ ਨੇ ਤੁਸੀਂ? ਕਿੱਥੇ ਹੈ ਤੁਹਾਡੀ ਰਿਪੋਰਟ ਐਨਵਾਇਰਮੈਂਟ ਦੀ? ਕਿੱਥੇ ਹੈ ਸੋਸ਼ਲ ਇੰਪੈਕਟ ਅਸੈਸਮੈਂਟ ਦੀ ਰਿਪੋਰਟ? ਜਨਤਕ ਹੀਅਰਿੰਗ ਉਦੋਂ ਬਾਅਦ ਦੀ ਗੱਲ ਹੈ, ਉਦੋਂ ਪਹਿਲਾਂ ਅਸੀਂ ਨਹੀਂ ਦੇਣੀ ਇਹ ਚੀਜ਼। ਇਸੇ ਕਰਕੇ ਉਹਦੇ ਨਾਲ ਬਾਕੀ ਦੀਆਂ ਜਿਹੜੀਆਂ ਗੱਲਾਂ ਜੁੜਦੀਆਂ ਨੇ, ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉਹ ਇਸ ਪੱਧਰ ਦੀ ਗੱਲ ਹੈ ਕਿ ਹੁਣ ਜਿਵੇਂ ਜਿਵੇਂ ਇਹ ਮੂਵਮੈਂਟਾਂ ਬਣਨਗੀਆਂ ਜਾਂ ਇਕੱਲੇ ਇਕੱਲੇ ਦੇ ਤੌਰ ਤੇ ਬਣਦੀਆਂ ਨੇ, ਸਾਡਾ ਪਾਣੀ ਪ੍ਰਦੂਸ਼ਿਤ ਹੋ ਚੁੱਕਿਆ ਓਵਰਆਲ ਸਾਰੇ ਬਲਾਕਾਂ ਦਾ Punjab ਦਾ। ਸਾਡਾ ਬਾਕੀ ਪਾਣੀ ਵੀ, ਦਰਿਆਈ ਪਾਣੀ ਵੀ ਪ੍ਰਦੂਸ਼ਿਤ ਹੋ ਚੁੱਕਿਆ ਪੂਰੀ ਤਰ੍ਹਾਂ। ਇਹ ਹੋਇਆ ਨਹੀਂ ਹੈ, ਇਹ ਕੀਤਾ ਗਿਆ ਹੈ। ਕਿਉਂਕਿ Corporates ਦਾ ਇਹ ਫੰਡਾ ਹੈ, ਪਹਿਲਾਂ ਗੰਦ ਪਾਓਗੇ, ਫਿਰ ਸਾਫ਼ ਕਰਨ ਦੇ ਨਾਂ ਤੇ ਪਹਿਲਾਂ ਗੰਦਗੀ ਦੇ ਵੀ ਪੈਸੇ ਲੈਣੇ ਨੇ, ਫਿਰ ਸਾਫ਼ ਕਰਨ ਦੇ ਨਾਂ ਤੇ ਵੀ ਪੈਸੇ ਲੈਣੇ ਨੇ, ਤੇ ਉਦੋਂ ਬਾਅਦ ਅਹਿਸਾਨ ਕਰਨਾ ਕਿ ਮੈਂ ਦੇਖੋ ਤੁਹਾਡਾ ਸਾਰਾ ਕੁਝ ਕਰ ਰਿਹਾ। ਇਹ ਬਹੁਤ ਬੜੀ ਲੜਾਈ, ਜ਼ਿੰਦਗੀ ਦੀ ਲੜਾਈ ਹੈ, ਛੋਟੀ ਲੜਾਈ ਨਹੀਂ ਹੈ, ਹੋਂਦ ਦੀ ਲੜਾਈ ਹੈ। ਇੱਕ ਇਹ ਹੈ, ਇੱਕ ਵਾਰ ਪ੍ਰਕਾਸ਼ ਸਿੰਘ ਬਾਦਲ ਹੋਣੀ ਚੀਫ ਮਿਨਿਸਟਰ ਸੀ, ਜਦੋਂ ਥਰਮਲ ਲੱਗੇ ਨੇ ਬਹੁਤ ਜ਼ਿਆਦਾ ਸਾਰੇ ਕਿਤੇ, ਲਹਿਰੇ ਮੁਹੱਬਤ ਦਾ ਯੂਨਿਟ ਵੀ ਵੱਡਾ ਕੀਤਾ, ਇੱਧਰ ਤਲਵੰਡੀ ਸਾਬੋ ਵੀ ਲਾਇਆ, ਨਲਾਸ ਲਾਇਆ ਰਾਜਪੁਰੇ ਕੋਲੇ। ਉਦੋਂ ਇੱਕ ਸਵਾਲ ਇਹ ਕੀਤਾ ਕਿ ਇਹ ਕੀ ਕਰ ਰਹੇ ਹੋ ਤੁਸੀਂ, Punjab ਦੇ ਸਿਰ 'ਚ ਸੁਆਹ ਪਾ ਰਹੇ ਹੋ। ਨਾਰਮਲੀ ਇਹ ਥਰਮਲ ਜੇ ਉੱਥੇ ਲਾਉਣੇ ਨੇ ਜਿੱਥੋਂ ਕੋਲਾ ਲਿਆਉਣਾ ਤਾਂ ਵੀ ਸਸਤਾ ਪੈਂਦਾ ਤੇ ਘੱਟੋ ਘੱਟ ਐਨਵਾਇਰਮੈਂਟ ਠੀਕ ਨਹੀਂ ਹੋਏਗਾ। ਤਾਂ ਪ੍ਰਕਾਸ਼ ਸਿੰਘ ਬਾਦਲ ਕੀ ਕਹਿੰਦੇ? ਤੁਸੀਂ ਟਿਕਣੇ ਨਹੀਂ ਦਿੰਦੇ ਜੀ, ਪਹਿਲਾਂ ਤਾਂ ਕਹਿੰਦੇ ਹੋ ਬਿਜਲੀ ਪੂਰੀ ਕੀਤੀ ਹੈ ਤੇ ਹੁਣ ਤੁਸੀਂ ਦੂਜਾ ਫਾਨਾ ਫਸਾ ਰਹੇ ਹੋ ਵਿੱਚ ਲਿਆ ਕੇ ਕਿ ਵਾਤਾਵਰਨ ਦੀ ਕੋਈ ਚੀਜ਼ ਹੈ। ਤੇ ਇੱਕ ਸਵਾਲ ਕਾਊਂਟਰ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਕੀਤਾ ਗਿਆ, ਜਿਹੜਾ ਮੈਂ ਤੁਹਾਨੂੰ ਵੀ ਕਰਦਾ, ਕਿ Punjab ਦੇ ਲੋਕਾਂ ਦੀ ਜ਼ਿੰਦਗੀ 24 ਘੰਟੇ ਬਿਜਲੀ ਵਾਲੇ ਤੇ ਏਸੀ 'ਚ ਆਰਾਮ ਨਾਲ, ਪਰ ਕੈਂਸਰ ਤੇ ਕਾਲਾ ਪੀਲੀਏ ਦਾ ਰੋਗ ਲਵਾ ਕੇ ਉੱਥੇ ਐਸ਼ ਨਾਲ ਸੌਣ ਲਈ ਹੈ, ਜਾਂ 10 ਘੰਟੇ ਗਰਮੀ 'ਚ ਮਰ ਕੇ ਵੀ ਤੰਦਰੁਸਤ ਬੰਦਾ ਜ਼ਿੰਦਗੀ ਜਿਉਏ ਆਪਣੇ ਤਰੀਕੇ ਦੇ ਨਾਲ ਬਿਜਲੀ ਤੋਂ ਬਿਨਾਂ ਵੀ, ਅਸੀਂ ਕਿਹੜੀ ਜ਼ਿੰਦਗੀ ਚਾਹੀਦੀ ਹੈ ਸਾਨੂੰ? ਜ਼ਿੰਦਗੀ ਦਾ ਫੈਸਲਾ ਕਰਨਾ ਪਏਗਾ। ਮਟੀਰੀਅਲ ਸੁੱਖ ਚਾਹੀਦਾ ਜਾਂ ਆਤਮਿਕ ਤੇ ਸਰੀਰਕ ਤੰਦਰੁਸਤੀ ਚਾਹੀਦੀ ਹੈ? ਦੋਨਾਂ ਦੇ ਵਿੱਚੋਂ ਸਰਕਾਰਾਂ ਨੇ ਰਸਤਾ ਚੁਣ ਲਿਆ ਮਟੀਰੀਅਲ ਸੁੱਖ ਦਾ, ਸਾਨੂੰ ਵੀ ਸਹਿਜੇ ਸਹਿਜੇ ਜਚਾਤਾ ਕਿ ਇਹੀ ਵਿਕਾਸ ਹੁੰਦਾ ਹੈ। ਇਹ bharatmalaproject ਟੋਟਲੀ Punjab ਦੀ ਜ਼ਮੀਨ ਤੇ ਕਬਜ਼ੇ ਦਾ ਪ੍ਰੋਜੈਕਟ ਹੈ। ਪਾਕਿਸਤਾਨ ਦਾ ਵਾਘਾ ਗੇਟ ਬੰਦ ਕਰ ਦਿਓ ਤੇ ਇੱਥੋਂ ਸਾਰਾ ਮਾਲ ਕੱਚਾ ਉਧਰ ਹੀ ਜਾਏਗਾ ਜਿੱਧਰ ਜਾਏਗਾ, ਜਾਮਨਗਰ ਤੇ ਬਾਕੀ ਦੀਆਂ ਚੀਜ਼ਾਂ ਦੇ ਵਿੱਚ ਜਾ ਕੇ। ਤੇ ਉਹਨੂੰ ਪੜ੍ਹੋਗੇ ਤੇ Punjab ਤੇ ਅੱਖ ਹੈ, ਬਹੁਤ ਜ਼ਿਆਦਾ ਮੈਲੀ ਅੱਖ ਹੈ ਉਸ ਲੈਵਲ ਤੇ। ਜਿਹੜੇ ਲੋਕ ਭਾਰਤਮਾਲਾ ਪ੍ਰੋਜੈਕਟ ਦਾ ਵਿਰੋਧ ਕਰਦੇ ਨੇ, ਕਹਿੰਦੇ ਵਿਕਾਸ ਵਿਰੋਧੀ ਨੇ। ਤੁਸੀਂ ਵੀ ਫੈਕਟਰੀ ਦਾ ਵਿਰੋਧ ਕਰੋਗੇ, ਕਹਿਣਗੇ ਵਿਕਾਸ ਵਿਰੋਧੀ ਨੇ। ਤੇ ਵਿਕਾਸ ਕੀ ਹੁੰਦਾ, ਕਿਹੜੀ ਚਿੜੀਆ ਦਾ ਨਾਂ ਹੈ, ਪਹਿਲਾਂ ਇਹਦਾ ਤਾਂ ਪਰਿਭਾਸ਼ਾ ਦੇਖ ਲਓ ਨਾ, ਵਿਕਾਸ ਕਹਿੰਦੇ ਕਿਹਨੂੰ ਨੇ। ਇਹ ਡਿਸਾਈਡ ਹੋ ਗਿਆ ਵਿਕਾਸ ਕੀ ਹੁੰਦਾ। ਵਿਕਾਸ ਹੁੰਦਾ ਕਿ ਲੋਕਾਂ ਦੇ ਬੁਨਿਆਦੀ ਹੱਕ ਨੇ, ਪੀਣ ਵਾਲਾ ਸ਼ੁੱਧ ਪਾਣੀ ਮਿਲੇ, ਚੱਜ ਦੀ ਆਬੋ ਹਵਾ ਹੋਵੇ ਜਿਹੜੀ ਬਿਮਾਰੀਆਂ ਤੋਂ ਰਹਿਤ ਹੋਵੇ, ਚੰਗੀ ਖੁਰਾਕ ਹੋਵੇ ਜਿਹੜੀ ਖੁਰਾਕ ਤੰਦਰੁਸਤ ਸਰੀਰ ਪੈਦਾ ਕਰੇ, ਭਾਈਚਾਰਾ ਬਣੇ, ਲੋਕ ਆਪਸਦਾਰੀ ਦੇ ਵਿੱਚ ਰਹਿਣ। ਤੇ ਅਸੀਂ ਸਾਰਾ ਕੁਝ ਹੀ ਉਦੋਂ ਉਲਟ ਕਰ ਰਹੇ ਹਾਂ ਜਿਹੜੀਆਂ ਚੀਜ਼ਾਂ ਨੇ। ਇਸੇ ਕਰਕੇ ਇਸ ਪਾਸੇ ਵੱਲ ਚੱਲ ਕੇ ਸਭ ਤੋਂ ਪਹਿਲੀ ਲੋੜ ਮੈਨੂੰ ਇਹ ਲੱਗਦੀ ਹੈ ਕਿ ਅਸੀਂ ਟੁਕੜਿਆਂ 'ਚ ਤਾਂ ਅੱਜ 14 ਜਗ੍ਹਾ ਧਰਨੇ ਚੱਲ ਰਹੇ ਨੇ ਵਾਤਾਵਰਨ ਦੇ ਖਿਲਾਫ, ਪ੍ਰੈਜ਼ੈਂਟ ਧਰਨੇ ਵੱਖ-ਵੱਖ ਜਗ੍ਹਾ Punjab ਦੇ ਵਿੱਚ। ਅਖਾੜੇ ਵਾਲੀ ਗੱਲ ਜਿਹੜੀ ਰੋਮਨ ਨੇ ਕੀਤੀ ਹੈ, ਕੱਲ੍ਹ ਸਵੇਰੇ 4 ਵਜੇ ਪੁਲਿਸ ਗਈ ਹੈ, 4 ਵਜੇ ਜਾ ਕੇ ਸਭ ਨੂੰ ਚੱਕ ਕੇ ਉਹਨਾਂ ਦਾ 10 ਲੱਖ ਰੁਪਇਆ ਉੱਤੇ ਲੱਗਿਆ ਸੀ ਸਾਈਡ ਸੁੱਟ ਤੇ, ਉਹ ਵੀ ਸਾਰਾ ਕਰਤਾ। ਕਹਿੰਦੇ ਕੀ ਨੇ ਉਹ? ਕਹਿੰਦੇ ਨੇ ਜੀ 30 ਤਰੀਕ ਨੂੰ ਹਾਈ ਕੋਰਟ ਦੇ ਵਿੱਚ ਪੇਸ਼ੀ ਹੈ, ਅਸੀਂ ਕੁਝ ਤਾਂ ਦਿਖਾਉਣਾ ਹੈ। ਲੌਜਿਕ ਕੀ ਹੈ? ਦਲੀਲ ਇਹ ਹੈ। ਇਸੇ ਤਰ੍ਹਾਂ ਜਦੋਂ ਪੁਲਿਸ ਚੜ੍ਹ ਕੇ ਜਾਂਦੀ ਹੈ, ਬਾਕੀ ਉਹ ਕਹਿੰਦੇ ਇਹ ਨੇ, ਸਾਡੇ ਹੁਕਮਰਾਨ ਦੀਆਂ ਲੱਤਾਂ ਇੰਨਾ ਕੁ ਭਾਰ ਨਹੀਂ ਝੱਲਦੀਆਂ ਕਿ ਉਹ ਇਹ ਕਹਿ ਸਕੇ ਮੈਂ 15,000 ਆਬਾਦੀ ਚੋਂ 15,000 ਬੰਦਾ ਇੱਕ ਪਾਸੇ ਆ, ਇੱਕ ਬੰਦਾ ਇੱਕ ਪਾਸੇ, ਮੈਂ 15,000 ਤੇ ਟੈਂਕ ਚਾੜ੍ਹ ਕੇ ਮਾਰਦਾ। ਅਦਾਲਤ ਹੁਕਮ ਕਰਦੀ ਹੈ 15,000 ਨੂੰ ਮਾਰਨ ਦਾ? ਤੁਹਾਡੀ ਟੰਗ ਤੋੜ ਲੂਗਾ ਸਰਕਾਰ, ਕੀ ਕਰ ਲੂਗੀ ਅਦਾਲਤ ਜਿਹੜੇ? ਔਰ ਬਹੁਤੇ ਮਾਮਲੇ ਜਿਹੜੇ ਤੁਸੀਂ ਨਹੀਂ ਮੰਨਣੇ ਹੁੰਦੇ ਅਦਾਲਤ ਦੇ, ਉਹ ਤਾਂ ਕੋਈ ਨਹੀਂ ਮੰਨਦੇ, ਉਡਾ ਦਿੰਦੇ ਹੋ ਹਵਾ ਦੇ ਵਿੱਚ। ਆਉਣ ਵਾਲੇ ਦਿਨਾਂ 'ਚ ਭਾਰਤਮਾਲਾ ਪ੍ਰੋਜੈਕਟ ਤੇ ਵੀ ਜਿਹੜਾ ਵੀ ਕੇਸ ਜਾਂਦਾ, ਅਦਾਲਤ ਡੰਡਾ ਮਾਰਦੀ ਹੈ ਕਿ ਉਹ ਕਬਜ਼ਾ ਕਿਉਂ ਨਹੀਂ ਕਰਾਉਂਦੇ ਜਿੱਥੇ ਕਿਤੇ ਲਾਠੀ ਚਾਰਜ ਹੋ ਰਿਹਾ। ਅਦਾਲਤ ਹੋਵੇ, ਪੋਲੀਟੀਸ਼ਨ ਹੋਵੇ, ਬਿਊਰੋਕਰੇਟ ਹੋਵੇ, ਇਹ ਇੱਕ ਲਾਈਨ 'ਚ ਖੜੇ ਹੋ ਚੁੱਕੇ ਨੇ। ਇਹ ਜਿੰਨਾ ਚਿਰ ਕਲੈਰਿਟੀ ਨਹੀਂ ਆਉਂਦੀ ਦਿਮਾਗ ਦੇ ਵਿੱਚ, ਓਨਾ ਚਿਰ ਲੜਾਈ ਕਲੀਅਰ ਕੱਟ ਨਹੀਂ ਲੜੀ ਜਾਣੀ ਕਿਸੇ ਵੀ ਰੂਪ ਦੇ ਵਿੱਚ। ਹਾਂ, ਕਦੇ-ਕਦੇ ਸੇਫਟੀ ਵਾਲਵ ਦੇ ਤੌਰ ਤੇ ਮਾੜਾ ਮੋਟਾ ਕਿਸੇ ਨੂੰ ਰਿਆਇਤ ਮਿਲ ਗਈ, ਕਿਸੇ ਨੂੰ ਨਾ ਮਿਲ ਗਈ, ਉਹ ਥੋੜਾ ਬਹੁਤ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਪਹਿਲੀ ਗੱਲ ਸਿਧਾਂਤਕ ਲੜਾਈ ਲੜਨੀ ਪੈਣੀ ਹੈ ਇਹ ਵੱਡੇ ਵੱਡੇ ਪੱਧਰ ਤੇ ਲਾਈਨ ਕੱਢ ਕੇ ਸਮੁੱਚੇ ਪੰਜਾਬੀਆਂ ਨੂੰ। ਔਰ ਇਹ ਇਕੱਲੇ ਤੁਹਾਡੇ ਚਮਕੌਰ ਸਾਹਿਬ ਦੀ ਲੜਾਈ ਨਹੀਂ, ਲੜਨਾ ਤਾਂ ਕਈ ਵਾਰ ਇੱਕ ਤੋਂ ਹੀ ਪੈਂਦਾ, ਪਰ ਇਹ ਪੂਰੇ Punjab ਦਾ ਮਸਲਾ ਹੈ, ਪੂਰੇ Punjab ਦੇ ਮਸਲੇ ਦੇ ਤੌਰ ਦੇ ਉੱਤੇ ਉਸ ਲੈਵਲ ਤੇ ਲੜਨਾ ਪਏਗਾ। ਦੂਜੀ ਗੱਲ, ਇਹਦੇ 'ਚ ਇੱਕ ਹੋਰ ਗੱਲ ਅਟੈਚ ਕਰਨੀ ਪਏਗੀ ਜਿਹੜੀ ਮੱਤੇਵਾੜਾ ਦੇ ਵਿੱਚ ਵੀ ਰਹੇਗੀ ਲੜਾਈ 'ਚ, ਅਧੂਰੀ ਲੜਾਈ ਹੈ ਉਹ। ਮਾਫ ਕਰਨਾ ਮੈਨੂੰ, ਅਧੂਰੀ ਲੜਾਈ ਕਿਉਂ ਮੈਂ ਕਹਿ ਰਿਹਾ, ਕਿਉਂਕਿ ਉਹ ਪਿੰਡ ਜਿਹੜਾ ਸੇਖੂਪੁਰ ਹੈ, ਟੋਟਲ ਦਲਿਤ ਪਿੰਡ ਹੈ, ਇੱਕ ਓਰਾ ਵੀ ਜ਼ਮੀਨ ਦਾ ਆਪਣਾ ਨਹੀਂ, ਆਪਣੇ ਕੋਲੇ ਹੈ। ਉਹ ਦਲਿਤ ਪਿੰਡ ਉਜਾੜ ਦੇਣ ਤੇ ਹੁਣ ਵੀ ਗਮਾਡਾ ਜਿਹੜੀ ਉਹਦੇ ਕੋਲੇ ਹੈ ਜ਼ਮੀਨ, ਤਾਂ ਇਹ ਲੁਧਿਆਣੇ ਦੇ ਕੋਲ ਹੈ ਜ਼ਮੀਨ, ਤਾਂ ਐਕਵਾਇਰ ਹੋ ਗਈ ਨਾ।
ਉਹਨੇ ਵਾਤਾਵਰਨ ਤੋਂ ਕੀ ਲੈਣਾ ਜਿਹਦੀ ਰੋਟੀ ਖੁੱਸ ਗਈ ਉਸੇ ਦਿਨ ਦੇ ਵਿੱਚ ਰੋਟੀ, ਉਹਨੂੰ ਕੱਲ੍ਹ ਨੂੰ ਰੋਟੀ ਚਾਹੀਦੀ ਹੈ। ਇਸ ਲਈ ਦਲਿਤ ਪਰਿਵਾਰਾਂ ਦੀ ਜ਼ਮੀਨ ਦੇ ਹੱਕ ਦਾ ਜਿਹੜਾ ਸਵਾਲ ਹੈ, ਔਰ ਜਿੰਨੀਆਂ ਸ਼ਾਮਲਾਟ ਜ਼ਮੀਨਾਂ ਨੇ, ਕਾਨੂੰਨ ਬਣਿਆ ਹੋਇਆ 1961 ਦਾ, ਤੀਜਾ ਹਿੱਸਾ ਸ਼ਾਮਲਾਟ ਜ਼ਮੀਨ ਦੀ ਬੋਲੀ ਦਲਿਤ ਪਰਿਵਾਰਾਂ ਵਿੱਚੋਂ ਹੀ ਕੋਈ ਦੇ ਸਕਦਾ, ਕਾਨੂੰਨ ਤਾਂ ਇਹ ਕਹਿੰਦਾ, ਤੇ ਉਹੀ ਲੈ ਸਕਦੇ ਨੇ। Punjab ਦੇ ਵਿੱਚ ਤਿਆਰੀ ਹੋਈ ਹੈ ਕਦੇ ਕਿਸੇ ਦੀ, Punjab ਦੇ ਜੱਟ ਕਿਸਾਨੀ ਦੀ ਜਾਂ ਬਾਕੀ ਦੀ? ਜਿੱਥੇ ਕਿਤੇ ਉਹ ਡਿਮਾਂਡ ਕਰਦੇ ਨੇ, ਉਹਨਾਂ ਦੇ ਸਿਰ ਪਾੜਦੇ ਨੇ, ਉਹਨਾਂ ਤੇ ਮੁਕੱਦਮੇ ਦਰਜ ਹੁੰਦੇ ਨੇ। ਉੱਥੇ ਅਸੀਂ ਨਾਲ ਰਲਦੇ ਹਾਂ ਪ੍ਰਸ਼ਾਸਨ ਦੇ, ਮੇਰਾ BDO ਸਾਹਿਬ, ਮੇਰਾ ਫਲਾਨਾ ਸਾਹਿਬ। ਜਿੱਥੇ ਗੱਲ ਭਾਈ ਜੈਤੇ ਦੀ ਆਉਂਦੀ ਹੈ, ਰੰਗਰੇਟਾ ਗੁਰੂ ਕਾ ਬੇਟੇ ਦੀ ਆਉਂਦੀ ਹੈ, ਅਸੀਂ ਚਮਕੌਰ ਸਾਹਿਬ ਦੀ ਧਰਤੀ ਦੀ ਗੱਲ ਤਾਂ ਕਰਦੇ ਹਾਂ, ਪਰ ਉਹ ਸਿਧਾਂਤ ਉਹ ਗਲਵੱਕੜੀ ਕਦੋਂ ਪਾਵਾਂਗੇ ਆਪਸ ਦੇ ਵਿੱਚ? ਤੇਰਾ ਤੀਜਾ ਹਿੱਸਾ ਮੈਂ ਦੇ ਰਿਹਾ। ਜਿੰਨੀ ਸ਼ਾਮਲਾਟ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ, ਇਹਦਾ ਮਤਲਬ ਪਰਮਾਨੈਂਟ ਦਲਿਤ ਦਾ ਇੱਕ ਤਿਹਾਈ ਜਾ ਰਿਹਾ ਉਹਦੇ 'ਚ ਟੋਟਲੀ। ਇਹਨੂੰ ਕੱਲੀ ਕਿਸਾਨੀ ਦੀ ਮੂਵਮੈਂਟ ਦਾ ਸਵਾਲ ਨਾ ਬਣਾਓ, ਇਹਨੂੰ Punjab ਦੇ ਪਿੰਡਾਂ, Punjab ਦੇ ਸਾਰੇ ਲੋਕਾਂ ਦੀ ਜ਼ਮੀਨ ਦਾ ਤੇ ਜਾਇਦਾਦ ਦੇ ਸਵਾਲ ਬਣਾਉਣ ਦੀ ਲੋੜ ਹੈ। ਉਹਦਾ ਹਿੱਸਾ ਜਾ ਰਿਹਾ ਉਹਦੇ ਚੋਂ, ਹਜੇ ਹਿੱਸਾ ਉਹਨੂੰ ਤਾਂ ਨਹੀਂ ਲੱਗ ਰਿਹਾ ਕਿ ਮੈਨੂੰ ਤਾਂ ਤੁਸੀਂ ਦਿੰਦੇ ਹੀ ਨਹੀਂ, ਕਰਦੇ ਹੋ ਤਾਂ ਕੀ ਕਰਦੇ ਹੋ? ਉਸ ਵੱਡੇ ਕੈਨਵਸ ਤੇ ਥੋੜ੍ਹਾ ਜਿਹਾ ਸੋਚਣ ਦਾ ਸਵਾਲ ਹੈ। ਉਸ ਲੈਵਲ ਦੇ ਉੱਤੇ ਜਾਤ ਪਾਤ ਦਾ ਜਿਹੜਾ ਇੱਕ ਕੀੜਾ ਸਾਡੇ ਦਿਮਾਗ 'ਚ ਲਗਾਤਾਰਤਾ ਦੇ ਵਿੱਚ ਹੈ, ਉਹਨੂੰ ਕੱਢਣਾ ਪਏਗਾ ਤੇ ਉਹਨੂੰ ਵੱਖ-ਵੱਖ ਮਾਮਲਿਆਂ ਦੇ ਵਿੱਚ ਜੇ ਕੱਢ ਨਹੀਂ ਸਕਦੇ, ਥੋੜ੍ਹਾ ਹੇਠਾਂ ਕਰਨਾ ਪਏਗਾ, ਅਜੇ ਹੌਲੀ-ਹੌਲੀ ਉਧਰ ਨੂੰ ਲਿਜਾਣਾ ਪਏਗਾ। ਇਸੇ ਕਰਕੇ ਇਹ ਹੈ, ਉਦੋਂ ਬਾਅਦ ਅੰਦੋਲਨ ਨਾ ਛੱਡ ਦਿਓ, ਜੇਤੂ ਆਤਿਸ਼ਬਾਜ਼ੀ ਨਾ ਚਲਾ ਦਿਓ ਕਿ ਹੋ ਗਈ। ਉਹ ਅੱਧੀ ਲੜਾਈ ਆ, ਮੱਤੇਵਾਲ 'ਚ ਦੁਬਾਰਾ ਲੜੋ ਦਲਿਤਾਂ ਦੀ ਲੜਾਈ ਕਿ ਉਹ ਜ਼ਮੀਨ ਵਾਪਸ ਕਰੋ। ਤੇ ਜ਼ਮੀਨ ਜੇ ਉਹ ਵਾਪਸ ਹੁੰਦੀ ਹੈ ਤਾਂ ਸੰਪੂਰਨ ਲੜਾਈ ਵੱਲ ਵਧਿਆ ਜਾਏਗਾ। ਇਸੇ ਤਰ੍ਹਾਂ ਬਾਕੀ ਦੀਆਂ ਲੜਾਈਆਂ ਜਿੰਨੀਆਂ ਵੀ ਹੈਗੀਆਂ ਨੇ, ਚਾਹੇ ਉਹ ਜੀਰੇ ਫੈਕਟਰੀ ਦੀ ਹੈ, ਚਾਹੇ ਉਹ ਅਖਾੜੇ ਪਿੰਡ ਦੀ ਹੈ, ਚਾਹੇ ਉਹ ਨਾਲ ਲੱਗਦੇ ਹੋਰ ਖੰਨੇ ਦੇ ਏਰੀਆ ਦੇ ਜਿਹੜੇ ਪਿੰਡਾਂ ਦੀਆਂ ਲੜਾਈਆਂ ਨੇ, ਇਹ ਸਾਰੀਆਂ ਅਸਲ 'ਚ ਜ਼ਮੀਨ, ਪਾਣੀ ਐਦੋਂ ਵੀ ਉੱਤੇ ਸਾਡੀ ਹੋਂਦ ਬਚਾਉਣ ਦੀਆਂ ਲੜਾਈਆਂ ਨੇ। ਹੋਂਦ ਉਦੋਂ ਬਚਦੀ ਹੈ ਜਦੋਂ ਸਪਸ਼ਟਤਾ ਜ਼ਿਆਦਾ ਆਉਂਦੀ ਹੈ। ਆਪੋ ਆਪਣੇ ਪਿੰਡਾਂ ਦੇ ਵਿੱਚ ਘੱਟੋ ਘੱਟ ਇੱਕ ਗੱਲ ਜ਼ਰੂਰ ਹੋਕਾ ਦੇਣ ਦੀ ਲੋੜ ਹੈ। ਪਿੰਡਾਂ 'ਚ ਭਾਈਚਾਰਾ ਕਾਇਮ ਕਰਨਾ ਬੇਹੱਦ ਜ਼ਰੂਰੀ ਗੱਲ ਹੈ। ਪਾਰਟੀਆਂ ਨੇ ਪਿੰਡ ਪਾਟੋ ਧਾੜ ਕਰਤੇ ਨੇ ਪੂਰੀ ਤਰ੍ਹਾਂ। ਮੈਂ ਫਲਾਨੇ ਲੀਡਰ ਨਾਲ, ਮੈਂ ਫਲਾਨੇ ਲੀਡਰ ਦਾ ਝੋਲੀ ਚੱਕ, ਮੈਂ ਤੀਜੇ ਨਾਲ, ਮੈਂ ਚੌਥੇ ਨਾਲ, ਮੈਂ ਇੱਧਰ, ਮੈਂ ਉੱਧਰ। ਜਿਹੜੀ ਮਰਜ਼ੀ ਪਾਰਟੀ ਨਾਲ ਰਹੋ, ਸਾਡਾ ਕੋਈ ਸੰਬੰਧ ਨਹੀਂ ਕਿਹੜੀ ਪਾਰਟੀ ਦੇ ਤੁਸੀਂ ਹੈਗੇ ਹੋ, ਕਿਹੜੀ ਦੇ ਨਹੀਂ। ਘੱਟੋ ਘੱਟ ਹੱਥ ਜੋੜ ਕੇ ਇੰਨਾ ਤਾਂ ਕਹਿ ਦਿਓ ਕਿ ਮੇਰੇ ਪਿੰਡ ਦੇ ਮਾਮਲੇ 'ਚ ਨਾ ਆਈਂ ਭਾਈ, ਇਹ ਅਸੀਂ ਆਪ ਹੀ ਨਿਬੇੜ ਲਾਂਗੇ, ਬਾਹਰ ਤੈਨੂੰ ਵੋਟ ਪਾ ਦਾਂਗੇ ਜਿੱਥੇ ਪਾਉਣੀ ਹੈ। ਜੇ ਇੰਨੀ ਕਹਿਣ ਦੀ ਵੀ ਜੁਰਤ ਨਹੀਂ ਹੋਏਗੀ, ਉੱਪਰੋਂ ਇੱਕ ਬੌਸ ਟੈਲੀਫੋਨ ਕਰੇਗਾ ਤੇ ਅਸੀਂ ਉਹਦਾ ਝੋਲੀ ਚੁੱਕ ਬਣ ਜਾਂਗੇ, ਫਿਰ ਤਾਂ ਚਮਕੌਰ ਦੀ ਧਰਤੀ ਤੇ ਵਸਣ ਦਾ ਵੀ ਮਤਲਬ ਨਹੀਂ, ਨਾ ਕਿਸੇ ਹੋਰ ਧਰਤੀ ਤੇ ਵਸਣ ਦਾ ਮਤਲਬ ਹੈ Punjab ਦੀ ਤੇ ਜਾ ਕੇ, ਜੇ ਓਡੀ ਕੁ ਹਿੰਮਤ ਸਾਡੇ 'ਚ ਪੈਦਾ ਨਹੀਂ ਹੁੰਦੀ। ਆਪਣਾ ਆਜ਼ਾਦ ਖਿਆਲ, ਇੱਕ ਭਾਈਚਾਰਕ ਸਾਂਝ ਜਦੋਂ ਉਹ ਵਿਕਸਿਤ ਹੁੰਦੀ ਹੈ, ਤੇ ਨਾਲ ਦੀ ਨਾਲ ਇੱਕ ਗੱਲ ਹੋਰ ਕਰਨ ਵਾਲੀ ਹੈ ਮੂਵਮੈਂਟ ਦੇ ਵਿੱਚ। ਅੱਜ ਮੈਜੋਰਿਟੀ ਇੱਥੇ ਸਾਰੇ ਵੀਰ ਬਜ਼ੁਰਗ ਬੈਠੇ ਨੇ, Punjab ਦੀਆਂ ਪੰਚਾਇਤਾਂ ਦੇ ਵਿੱਚ ਵੀ 50% ਔਰਤਾਂ ਸਰਪੰਚ ਨੇ, ਪੰਚ ਨੇ। 48,000 ਬੀਬੀ ਚੁਣੀ ਗਈ ਹੈ, ਉਹ ਕਿੱਥੇ ਗੈਰ ਹਾਜ਼ਰ ਹੈ? ਜਿੱਥੇ ਸਰਪੰਚ ਪੰਚ ਔਰਤਾਂ ਅਸੀਂ ਚੁਣੀਆਂ ਨੇ, ਉਹ ਸਰਪੰਚ ਪੰਚ ਜੇ ਇਸ ਸਭਾ ਦੇ ਵਿੱਚ ਨਹੀਂ ਹੈ, ਅਸੀਂ ਪ੍ਰੋਕਸੀ ਹਾਜ਼ਰੀ ਲਾ ਰਹੇ ਹਾਂ ਕਿ ਮੈਂ ਸਰਪੰਚ ਪਤੀ ਹਾਂ, ਮੈਂ ਸਰਪੰਚ ਦਾ ਬਾਪ ਹਾਂ, ਮੈਂ ਸਹੁਰਾ। ਲੜਾਈਆਂ, ਪ੍ਰੋਕਸੀ ਦਾ ਮਤਲਬ ਹੁੰਦਾ ਬੇਈਮਾਨੀ। ਜਦੋਂ ਮੁੱਦਿਆਂ ਦੇ ਵਿੱਚ, ਸੋਚਾਂ ਦੇ ਵਿੱਚ ਬੇਈਮਾਨੀ ਹੋਏਗੀ, ਅਮਲ ਦੇ ਵਿੱਚ, ਲੜਾਈਆਂ ਨਹੀਂ ਜਿੱਤੀਆਂ ਜਾਣੀਆਂ। ਅਗਲੀ ਲੜਾਈ ਜਿਹੜੀ ਵੀ ਹੋਏਗੀ Punjab ਦੀ ਧਰਤੀ ਤੇ ਵੱਡੀਆਂ, ਉਹ ਦਲਿਤ ਤੋਂ ਬਿਨਾਂ ਤੇ ਔਰਤ ਤੋਂ ਬਿਨਾਂ ਨਹੀਂ ਜਿੱਤੀ ਜਾਣੀ ਕਿਸੇ ਵੀ ਰੂਪ ਦੇ ਵਿੱਚ। ਉਹਨੂੰ ਕੰਬੀਨੇਸ਼ਨ ਕਰੋ, ਨਾਲ ਬੀਬੀਆਂ ਨੂੰ ਨਾਲ ਮੌਕਾ ਦਈਏ, ਉਹਨਾਂ ਸਾਰੀਆਂ ਬੱਚੀਆਂ ਨੂੰ। ਔਰ ਇਸ ਕਰਕੇ ਜਦੋਂ ਅਸੀਂ ਉਹਨਾਂ ਨੂੰ ਨਾਲ ਬਰਾਬਰ ਦਾ ਮੌਕਾ, ਫੈਸਲਾ ਦਿੰਦੇ ਹਾਂ, ਇੱਕ ਤਾਂ ਸੋਝੀ ਵੱਧਦੀ ਹੈ ਜਦੋਂ ਸਭਾਵਾਂ ਚ ਆਉਂਦੀਆਂ ਨੇ, ਇਕੱਠਾਂ ਚ ਆਉਂਦੀਆਂ ਨੇ, ਸਮਝ ਆਉਂਦੀ ਹੈ। ਜਦੋਂ ਬੰਦੇ ਨੂੰ ਆਪ ਸਮਝ ਆਉਂਦੀ ਹੈ, ਉਦੋਂ ਹੀ ਉਹ ਤੁਰਦਾ ਹੈ। ਦੂਜੇ ਦੇ ਹੁਕਮ ਤੇ ਨਹੀਂ ਲੜਾਈ ਲੜੀ ਜਾਂਦੀ। ਜੰਗ ਦੇ ਮੈਦਾਨ 'ਚ ਹੁਕਮ ਤੇ ਨਹੀਂ ਜਾਇਆ ਜਾਂਦਾ। ਜੰਗ ਦੇ ਮੈਦਾਨ 'ਚ ਤਾਂ ਅੰਦਰੋਂ ਕੁਝ ਆਊਗੀ ਸਮਝਦਾਰੀ, ਤਾਂ ਜਾਇਆ ਜਾਂਦਾ, ਉਦੋਂ ਬਿਨਾਂ ਨਹੀਂ ਲੜੀ ਜਾਣੀ ਲੰਮੀ ਲੜਾਈ। ਉਹ ਕਰਨ ਦੀ ਲੋੜ ਹੈ। ਤੇ ਇਹਦੇ ਨਾਲ ਦੀ ਨਾਲ ਇਲਾਕੇ ਦੀਆਂ ਨਹੀਂ, ਇਕੱਲੇ Punjab ਦੇ ਵਿੱਚ ਜਿੰਨੇ ਸਰਪੰਚ ਪੰਚ ਨੇ, ਜੇ ਤਾਂ ਜਿਵੇਂ 70 ਸਾਲ ਤੋਂ ਚੱਲ ਰਿਹਾ ਹੈ, ਤੁਸੀਂ ਗੁਲਾਮੀ ਪੰਚਾਇਤ ਸੈਕਟਰੀ ਦੀ ਕਰਨੀ ਹੈ, ਬੀਡੀਓ ਦੀ ਕਰਨੀ ਹੈ, ਹਲਕਾ ਇੰਚਾਰਜ ਦੀ ਕਰਨੀ ਹੈ, ਕਿਸੇ ਐਮਐਲਏ ਦੀ ਕਰਨੀ ਹੈ, ਤੁਹਾਨੂੰ ਮੁਬਾਰਕ। ਜੇ ਪਿੰਡ ਦਾ ਚੀਫ ਮਿਨਿਸਟਰ ਬਣਨਾ ਹੈ, ਪਿੰਡ ਦੇ ਮਿਨਿਸਟਰ ਬਣਨਾ ਹੈ, ਤਾਂ ਉਹਨਾਂ ਦਾ ਖਹਿੜਾ ਛੱਡ ਕੇ ਹਰ ਕੰਮ ਗ੍ਰਾਮ ਸਭਾ ਰਾਹੀਂ ਕਰਨ ਲੱਗ ਜਾਓ। ਹਰ ਮਤਾ ਗ੍ਰਾਮ ਸਭਾ ਰਾਹੀਂ ਆਏ, ਤੁਹਾਡੀ ਹਵਾ ਵੱਲ ਨਹੀਂ ਝਾਕ ਸਕਦਾ ਬੀਡੀਓ ਤਾਂ ਕਿ ਉਹਦਾ ਬਾਪ ਨਹੀਂ ਝਾਕ ਸਕਦਾ। ਤੁਹਾਨੂੰ ਲੱਗਦਾ ਸੈਕਟਰੀ ਬਹੁਤ ਵੱਡਾ ਤੇ ਤੁਹਾਡਾ ਬੀਡੀਓ ਬਹੁਤ ਵੱਡਾ ਹੈ। ਯੂਨੀਅਨ ਬਣਾਓ, ਪੰਚਾਇਤ ਯੂਨੀਅਨ ਹੈ Punjab ਦੇ ਵਿੱਚ, ਉਹਨੂੰ ਸਿੱਖ ਸਟੂਡੈਂਟ ਫੈਡਰੇਸ਼ਨ ਵਰਗੀ ਨਾ ਬਣਾਓ ਕਿ ਦੋਹਤੇ ਪੋਤੀਆਂ ਵਾਲੇ ਹੋ ਗਏ ਨੇ ਤੇ ਤਾਂ ਵੀ ਉਹ ਸਿੱਖ ਸਟੂਡੈਂਟ ਫੈਡਰੇਸ਼ਨ ਹੈ, ਨਵਿਆਂ ਨੂੰ ਮੌਕਾ ਹੀ ਨਹੀਂ ਦਿੰਦੇ। ਤੇ ਮੈਂ ਬਹੁਤ ਪੰਚਾਇਤ ਯੂਨੀਅਨਾਂ ਦੇ ਪੰਚਾਂ ਸਰਪੰਚਾਂ ਨੂੰ, ਉਹੀ ਨੇ 40 40 30 30 ਸਾਲ ਤੋਂ, ਵੀ ਮੈਂ ਨਹੀਂ, ਜਿਹੜਾ ਭਾਈ ਚੁਣਿਆ ਗਿਆ, ਜਿਹੜਾ ਉੱਥੇ ਕੰਮ ਹੈ, ਉਹਨਾਂ ਨੂੰ ਬਣਾਓ ਨਵਿਆਂ ਨੂੰ, ਤੇ ਉਹ ਸਰਕਾਰ ਦੇ ਪਿੱਛੇ ਰਲ ਕੇ ਨਾ ਬਣਾਓ। ਆਜ਼ਾਦ ਹੈਸੀਅਤ ਵਾਲੀ ਪੰਚਾਇਤੀ ਰਾਜ ਸੰਸਥਾ ਦੇ ਲਈ ਲੜਾਈ ਲੜੋ। ਜੇ ਵੱਡੀ ਲੜਾਈ ਲੜੋਗੇ ਤਾਂ ਗੱਲ ਆਏਗੀ। ਜਿੰਨੀਆਂ ਆ ਪੰਚਾਇਤੀ ਜ਼ਮੀਨ ਤੁਹਾਡੇ ਦਿੱਤੀ ਗਈ ਆ, ਆਹ ਜਿਹੜੀ ਇਹਦੇ ਵਿੱਚ ਵੀ ਸਾਰੀਆਂ ਗ੍ਰਾਮ ਸਭਾ 'ਚ ਮਤੇ ਪਾ ਕੇ ਉਹਨੂੰ ਰੱਦ ਕਰੋ ਕਿ ਪੰਚਾਇਤ ਕੌਣ ਹੈ ਸਾਡੀ ਪਿੰਡ ਦੀ ਕਸਟੋਡੀਅਨ? ਤਾਂ ਗ੍ਰਾਮ ਸਭਾ ਹੈ। ਵੈਸੇ ਵਿਰਾਸਤੀ ਜ਼ਮੀਨ ਹੈ, ਗ੍ਰਾਮ ਸਭਾ ਵੀ ਕਸਟੋਡੀਅਨ ਹੈ ਪਿੰਡ ਦੀ ਵਿਰਾਸਤ ਨੂੰ। ਜਿਵੇਂ ਵਿਰਾਸਤੀ ਐਕਟ ਬਣੇ ਹੁੰਦੇ ਨੇ ਨਾ, ਜਿਵੇਂ ਸੰਵਿਧਾਨ ਦੇ ਵਿੱਚ ਇੱਕ ਸੋਧ ਹੋਈ ਹੋਈ ਹੈ, ਉਹ ਇਹ ਕਹਿੰਦੀ ਹੈ ਵੀ ਤੁਸੀਂ ਜੋ ਮਰਜ਼ੀ ਬਦਲ ਸਕਦੇ ਹੋ, ਉਹਦਾ ਬੁਨਿਆਦੀ ਸਟਰਕਚਰ ਨਹੀਂ ਬਦਲ ਸਕਦੇ। ਇਸੇ ਤਰ੍ਹਾਂ ਪਿੰਡ ਦੀ ਸਾਂਝੀਆਂ ਜ਼ਮੀਨਾਂ ਨਹੀਂ ਉਜਾੜ ਸਕਦੇ ਤੁਸੀਂ, ਜਿਹੜੇ ਮਰਜ਼ੀ ਲੋਕ ਹੋ। ਜੇ ਤੁਹਾਨੂੰ ਅਸੀਂ ਲਾਇਸੈਂਸ ਦਿੱਤਾ, ਪ੍ਰਧਾਨ ਮੰਤਰੀ ਕਹਿੰਦਾ ਮੈਂ 140 ਕਰੋੜ ਦਾ ਨੁਮਾਇੰਦਾ, ਦਾ ਮਤਲਬ ਦੇਸ਼ ਵੇਚਣ ਦਾ ਲਾਇਸੈਂਸ ਮਿਲ ਗਿਆ ਤੈਨੂੰ। 5 ਸਾਲ ਦਿੱਤੇ ਨੇ ਭਾਈ ਸਾਹਿਬ, ਸਦਾ ਨਹੀਂ ਦਿੱਤੇ ਆ। ਐਵੇਂ ਸਾਡਾ ਚੀਫ ਮਿਨਿਸਟਰ ਕਹਿੰਦਾ ਮੈਂ 3 ਕਰੋੜ ਦਾ ਨੁਮਾਇੰਦਾ, ਤੇ 3 ਕਰੋੜ ਦਾ ਨੁਮਾਇੰਦਾ ਲੋਕਾਂ ਦੇ ਸਿਰ 'ਚ ਗਲੀਆਂ ਕਰਨ ਲਈ ਨਹੀਂ ਹੈ ਵੀ ਸਭ ਕੁਝ ਬਦਲ ਦੋਗੇ। ਉਹ ਇਹ ਹੈ ਕਿ ਤੈਨੂੰ ਦਿੱਤਾ ਕਿ ਚੱਜ ਨਾਲ ਚਲਾਏਂਗਾ ਤਾਂ ਠੀਕ ਹੈ, ਨਹੀਂ ਇਹ ਤੋਂ ਬਾਅਦ ਘਰ ਨੂੰ ਤੋਰ ਦਾਂਗੇ। ਅਸਲੀ ਮਾਲਕ ਕੌਣ ਨੇ? ਇਹਦੇ 'ਚ ਇਹ ਹੈ, 73ਵੀਂ ਸੋਧ 'ਚ 29 ਡਿਪਾਰਟਮੈਂਟ, ਉਹਨਾਂ ਦੇ ਕਰਮਚਾਰੀ ਤੇ ਉਹਨਾਂ ਦਾ ਪੈਸਾ ਪੰਚਾਇਤੀ ਰਾਜ ਸੰਸਥਾਵਾਂ ਦੇ ਹਵਾਲੇ ਹੋਣਾ ਚਾਹੀਦਾ। 32 ਸਾਲਾਂ ਤੋਂ ਹੋਣਾ ਚਾਹੀਦਾ ਸੀ, ਸਾਡੇ ਹਵਾਲੇ ਕਿਉਂ ਨਹੀਂ ਹੈ? ਜਦੋਂ ਸਾਡੇ ਚੁਣੇ ਹੋਏ ਨੁਮਾਇੰਦੇ ਇਹ ਗੱਲ ਤੇ ਲੜਨ ਲਈ ਤਿਆਰ ਨਹੀਂ ਹੈ, ਤਾਂ ਉਹ ਚੁਣੇ ਹੋਏ ਨੁਮਾਇੰਦੇ ਕਿਵੇਂ ਨੇ? ਪਹਿਲੀ ਗੱਲ, ਉਹਨਾਂ ਨੂੰ ਇੱਧਰ ਆਉਣਾ ਪਏਗਾ। ਜਦੋਂ ਵੱਡੀ ਲੜਾਈ ਤੋਰਨਗੇ, ਆਪਾਂ ਉਹਨਾਂ ਦੇ ਨਾਲ ਹੋਵਾਂਗੇ ਸਾਰੇ। ਜਦੋਂ ਆਟੋਮੈਟਿਕਲੀ ਇਹ ਅਧਿਕਾਰ ਉਹਨਾਂ ਕੋਲ ਆ ਗਿਆ, ਸਟੇਟ ਕੋਲ ਨਾ ਰਿਹਾ, ਕੇਂਦਰ ਕੋਲ ਨਾ ਰਿਹਾ, ਤਾਂ ਸਾਡੀ ਲੜਾਈ ਸੌਖੀ ਹੋ ਜਾਏਗੀ ਕਿ ਸਾਡੇ ਪਿੰਡ ਦੀ ਕਿਉਂ ਜ਼ਮੀਨ ਤੂੰ ਲੈ ਰਿਹਾ, ਸਾਡੇ ਪਿੰਡ ਦੀ ਲੜਾਈ ਕਿਉਂ ਇਹ ਕਰ ਰਿਹਾ। ਇੱਕ ਹੋਰ ਗੱਲ ਜਿਹੜੀ ਤਬਦੀਲ ਕਰਾ ਲਈ, ਉਹਦੇ ਤੇ ਸਾਨੂੰ ਲੜਨ ਦੀ ਲੋੜ ਹੈ। ਐਦੂੰ ਪਹਿਲਾਂ ਜਿਹੜੀ ਵੀ ਖੇਤੀਬਾੜੀ ਵਾਲੀ ਜ਼ਮੀਨ ਹੈ, ਉਹ ਕਿਸੇ ਹੋਰ ਮਕਸਦ ਲਈ ਲਈ ਨਹੀਂ ਜਾ ਸਕਦੀ। ਜਿਹੜੀ ਟੂ ਕ੍ਰੌਪ ਲੈਂਡ ਹੈ, ਉਹ 2013 ਦੇ ਐਕਟ ਦੇ ਮੁਤਾਬਕ ਹੀ ਉਹ ਫਸਟ ਪ੍ਰਾਇਓਰਟੀ 'ਚ ਨਹੀਂ ਤੁਸੀਂ ਲੈ ਸਕਦੇ, ਕਦੇ ਵੀ ਐਕਵਾਇਰ ਨਹੀਂ ਕਰ ਸਕਦੇ। ਐਦੂੰ ਪਹਿਲਾਂ Punjab ਦੇ ਵਿੱਚ ਇੱਕ ਕਾਨੂੰਨ ਸੀ ਕਿ ਜੇ ਲੈਣੀ ਵੀ ਪੈ ਜੇ ਜ਼ਰੂਰੀ ਕੰਮ ਦੇ ਵਾਸਤੇ, ਤਾਂ ਜਿਹੜਾ ਚੀਫ ਐਗਰੀਕਲਚਰ ਅਫਸਰ ਹੈ ਜ਼ਿਲ੍ਹੇ ਦਾ, ਖੇਤੀਬਾੜੀ ਦਾ, ਉਹਦੀ ਸਹਿਮਤੀ ਲੈਣੀ ਜ਼ਰੂਰੀ ਸੀ। ਇਹਨੂੰ ਲੈਂਡ ਯੂਜ਼ ਚੇਂਜ ਕਹਿੰਦੇ ਨੇ ਕਿ ਹੁਣ ਇਹ ਖੇਤੀਬਾੜੀ ਲਈ ਨਹੀਂ, ਹੁਣ ਇਹ 'ਤੇ ਉਦਯੋਗ ਲੱਗੇਗਾ ਜਾਂ ਕੁਝ ਹੋਰ ਲੱਗੇਗਾ। ਖੇਤੀਬਾੜੀ ਬਾਹਰ ਕੱਢਤੀ, ਇਕੱਲੇ ਕਿਸਾਨ ਬਾਹਰ ਨਹੀਂ ਕੱਢੇ, ਉਹਨਾਂ ਦੇ ਅਫਸਰ ਵੀ ਬਾਹਰ ਕੱਢਤੇ। ਹੁਣ ਕਿਸੇ ਚੀਫ ਐਗਰੀਕਲਚਰ ਅਫਸਰ ਦੇ ਦਸਤਖਤ ਦੀ ਲੋੜ ਨਹੀਂ ਹੈ। ਡਿਪਾਰਟਮੈਂਟ ਨੇ ਤਾਂ ਵਿਚਾਰੇ ਨੇ ਕੀ ਬੋਲਣਾ ਸੀ, ਬਾਕੀ ਵੀ ਨਹੀਂ ਬੋਲਿਆ ਕੋਈ ਵੀ ਭਾਈ ਬਾਕੀ ਦਾ ਕੰਮ ਰਿਹਾ ਹੀ ਨਹੀਂ ਕੋਈ, ਕਿਉਂਕਿ ਹੌਲੀ ਹੌਲੀ ਕਰਕੇ ਇੱਕ ਪੈਨ ਦੇ ਦਸਤਖਤ ਨਾਲ ਸਾਰੀ ਜ਼ਮੀਨ ਲੈਣ ਦਾ ਸਮਾਨ ਤਿਆਰ ਕਰ ਲਿਆ। ਜਿਹੜੇ ਚੈੱਕ ਐਂਡ ਬੈਲੈਂਸ ਸੀ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਸਟੈਪ ਬਾਈ ਸਟੈਪ। ਉਹਨਾਂ ਸਾਰੀਆਂ ਚੀਜ਼ਾਂ ਨੂੰ ਇੱਧਰ ਲਿਆਉਣ ਦਾ ਸਵਾਲ ਹੈ। ਤੇ ਨਾਲ ਦੀ ਨਾਲ ਇਹ ਗੱਲ ਠੀਕ ਹੈ ਕਿ ਜਿਹੜੀ ਜਨਤਕ ਹੀਅਰਿੰਗ ਹੋ ਰਹੀ ਹੈ, ਪਬਲਿਕ ਹੀਅਰਿੰਗ, ਔਰ ਮੈਨੂੰ ਇਹ ਲੱਗਦਾ ਕਿ ਇਹਦੇ 'ਚ ਇਹ ਗੱਲ ਜ਼ਰੂਰੀ ਹੈ ਕਹਿਣੀ ਇਸ ਇਲਾਕੇ ਦੇ ਲੋਕਾਂ ਲਈ ਕਿ ਜਿਹੜੇ ਜਿਹੜੇ ਬੰਦਿਆਂ ਨੂੰ ਅਫੈਕਟ ਕਰਦੀ ਹੈ ਜ਼ਮੀਨ ਅਕਵਾਇਰ ਕੀਤੀ ਹੋਈ, ਜਨਤਕ ਹੀਅਰਿੰਗ 'ਚ ਕੇਵਲ ਉਹੀ ਬੰਦੇ ਹੋਣੇ ਚਾਹੀਦੇ ਨੇ। ਤੁਸੀਂ ਕਿਤੋਂ ਵੀ ਟਰੱਕ ਭਰ ਕੇ, 10-10 ਟਰੱਕ ਭਰ ਕੇ ਲੈ ਆਉਂਗੇ, ਤੁਹਾਡੇ ਕੋਲ ਤਾਕਤ ਹੁੰਦੀ ਹੈ, ਸਟੇਟ ਦੀ ਤਾਕਤ। ਆਮ ਬੰਦਿਆਂ ਕੋਲ ਸਟੇਟ ਦੀ ਤਾਕਤ ਨਹੀਂ ਹੁੰਦੀ। ਇਹ ਆਵਾਜ਼ ਉਠਾਉਣੀ ਚਾਹੀਦੀ ਹੈ ਕਿ ਜ਼ਮੀਨ ਸਾਡੀ ਜਾ ਰਹੀ ਹੈ, ਇਨਵਾਇਰਨਮੈਂਟ ਵੀ ਸਭ ਤੋਂ ਜ਼ਿਆਦਾ ਸਾਡੇ ਨੇੜੇ ਖਰਾਬ ਕਰ ਰਹੇ ਹੋ, ਬਾਕੀ ਚੀਜ਼ਾਂ ਸਾਡੀਆਂ ਨੇ। ਤੁਸੀਂ ਬਾਹਰੋਂ ਤਾਂ ਜ਼ਿਆਦਾ ਬੰਦੇ ਤੁਹਾਡੇ ਵਾਲਿਆਂ ਨੂੰ ਪੁਲਿਸ ਰੋਕ ਲੂਗੀ 10 ਪਿੰਡਾਂ 'ਚ ਇੱਧਰ ਉੱਧਰ ਓਨਾ ਚਿਰ ਜਾ ਕੇ, ਤੇ ਬਾਕੀਆਂ ਨੂੰ ਜਿਨ੍ਹਾਂ ਨੂੰ ਉਹ ਕਹਿਣਗੇ ਉਹਨਾਂ ਨੂੰ ਉਹ ਜਾਣ ਦੇਣਗੇ। ਉਸ ਮਾਮਲੇ ਦੇ ਵਿੱਚ ਕਾਗਜ਼ ਪੱਤਰ ਤੇ ਕਹਿਣਗੇ, ਵੀਡੀਓ ਵੀ ਬਣਾ ਦੇਣਗੇ, ਮੈਜੋਰਟੀ ਸਾਡੇ ਨਾਲ।
ਪ੍ਰਿੰਸੀਪਲੀ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ। ਮੈਨੂੰ ਇਹ ਲੱਗਦਾ, ਕਈ ਵਾਰ ਸਾਨੂੰ ਲੱਗਦਾ ਹੁੰਦਾ ਬਾਹਰਲਾ ਬੰਦਾ ਆ ਕੇ ਗੱਲ ਕਰ ਲੂ, ਤੁਹਾਡੇ ਪੱਖ 'ਚ ਵੀ ਕਰ ਲੂ, ਚੰਗਾ ਹੋਊਗਾ। ਪਰ ਜਦੋਂ ਮੂਵਮੈਂਟਾਂ ਦਾ ਕੁਐਸਚਨ ਆਉਂਦਾ ਤਾਂ ਉਹਨਾਂ ਨੂੰ ਬਹੁਤ ਸਿੱਧਤ ਰੂਪ ਦੇ ਵਿੱਚ ਡਿਮਾਂਡ ਕਰਨ ਦੀ ਲੋੜ ਹੈ। ਜਿੱਥੇ ਦਾ ਲੈ ਰਹੇ ਹੋ, ਜਿੱਥੇ ਨੁਕਸਾਨ ਕਰ ਰਹੇ ਹੋ, ਜਨਤਕ ਹੀਅਰਿੰਗ ਉਹਨਾਂ ਲੋਕਾਂ ਦੇ ਵਿੱਚੋਂ ਹੀ ਹੋਣੀ ਚਾਹੀਦੀ ਹੈ। ਬਾਹਰਲੀ ਕਲਾਜ਼ ਕੇਵਲ ਇਸ ਲਈ ਪਾਈ ਜਾਂਦੀ ਹੈ ਕਿ ਲੋਕਲ ਬੰਦੇ ਤਾਂ ਸਾਡੇ ਖਿਲਾਫ ਹੋ ਜਾਂਦੇ ਨੇ, ਆਪਾਂ ਬਾਹਰੋਂ ਲੈ ਚੱਲਾਂਗੇ ਜਿੰਨੇ ਭਰ ਕੇ ਲਿਜਾਣੇ ਨੇ, ਬਾਕੀ ਲੋਕਾਂ ਨੂੰ ਇੱਧਰ ਉੱਧਰ ਕਰ ਦੇਣਾ ਹੈ। ਇਸ ਲਈ ਜਨਤਕ ਹੀਅਰਿੰਗ ਦੇ ਵਿੱਚ ਕਈ ਪੁਆਇੰਟ ਲਿਖ ਕੇ ਦੇਣੇ ਪੈਣਗੇ ਸਾਰੇ, ਇਹਦੇ ਨਾਲ ਦੀ ਨਾਲ ਬਾਕੀ ਗੱਲਾਂ ਕਰਨੀਆਂ ਪੈਣਗੀਆਂ ਕਿ ਅਸੀਂ ਇਹਨੂੰ ਨਹੀਂ ਅਲਾਉ ਕਰਦੇ ਇਸ ਪੱਧਰ ਦੇ ਉੱਤੇ ਜਾ ਕੇ। ਇੱਕ ਗੱਲ ਇਹ ਜ਼ਰੂਰ ਲਿਖ ਕੇ ਦਿਓ ਕਿ ਸਾਡੇ ਪਿੰਡਾਂ ਦੀਆਂ ਗ੍ਰਾਮ ਸਭਾਵਾਂ ਦੀ ਸਹਿਮਤੀ ਲਓ, ਓਨਾ ਚਿਰ ਕੋਈ ਜਨਤਕ ਹੀਅਰਿੰਗ ਨਹੀਂ ਹੋਏਗੀ, ਅਸੀਂ ਇਹਨੂੰ ਪ੍ਰਵਾਨ ਨਹੀਂ ਕਰਦੇ ਤੇ ਇਹ ਗੈਰ ਕਾਨੂੰਨੀ ਆ ਉਸ ਪੱਧਰ ਦੇ ਉੱਤੇ। ਔਰ ਤੁਹਾਨੂੰ ਮੈਂ ਤਾਂ ਦੱਸਦਾ ਕਿ ਉੜੀਸਾ ਦਾ ਕਦੇ ਨੈੱਟ ਤੇ ਜਾ ਕੇ ਦੇਖਣਾ, ਵੇਦਾਂਤਾ ਗਰੁੱਪ ਦੀਆਂ ਬਹੁਤ ਜ਼ਿਆਦਾ ਫੈਕਟਰੀਆਂ ਜਿਹੜੀਆਂ ਉੱਥੇ ਕੱਢ ਰਹੇ ਸੀ, ਖਣਿਜ ਕੱਢ ਰਹੇ ਸੀ, ਸੁਪਰੀਮ ਕੋਰਟ ਤੱਕ ਕੇਸ ਗਿਆ ਤੇ ਉਹ ਕਹਿੰਦੇ ਗ੍ਰਾਮ ਸਭਾ ਤੋਂ ਪੁੱਛਿਆ, ਕਹਿੰਦੇ ਨਹੀਂ, ਜਾ ਕੇ ਪੁੱਛੋ। 12 ਪਿੰਡਾਂ ਦੀਆਂ ਗ੍ਰਾਮ ਸਭਾਵਾਂ ਦੇ ਕੋਲ ਗਏ। ਗਵਰਨਮੈਂਟ ਆਫ ਇੰਡੀਆ ਵੀ ਉਹਨਾਂ ਦੇ ਨਾਲ ਹੈ, ਉੜੀਸਾ ਸਰਕਾਰ ਵੀ ਉਹਨਾਂ ਦੇ ਨਾਲ ਹੈ, ਕਾਰਪੋਰੇਟ ਤਾਂ ਵੇਦਾਂਤਾ ਹੈ ਹੀ ਹੈ, ਪਰ ਉਹ 12 ਗਰੀਬ ਪਿੰਡ, ਦਲਿਤ, ਜਿਨ੍ਹਾਂ ਦੇ ਕੱਪੜਾ ਨਹੀਂ ਹੈ, ਜਿਹੜੇ ਟ੍ਰਾਈਬਲ ਨੇ, 12 ਦੀਆਂ 12 ਪਿੰਡਾਂ 'ਚ ਹਰਾਤੇ ਤਿੰਨੋਂ। ਤੇ ਉਹ ਕਹਿੰਦੇ ਟਿੰਡ ਫੌੜੀ ਚੱਕੋ, ਜਾਓ। ਵੇਦਾਂਤਾ ਨੂੰ 15 ਸਾਲ ਹੋ ਗਏ ਭਟਕਦੇ, ਮੁੜ ਕੇ ਉੱਥੇ ਨਹੀਂ ਗਿਆ ਜਾ ਸਕੇ। ਇਸ ਲਈ ਅਸੀਂ ਵੀ ਸੋਝੀ ਦੇ ਤੌਰ ਤੇ, ਭਾਈਚਾਰਕ ਏਕਤਾ ਦੇ ਤੌਰ ਤੇ ਤੇ ਅਮਲ ਦੇ ਤੌਰ ਦੇ ਉੱਤੇ ਵੀ ਜੇਕਰ ਉਸ ਪਾਸੇ ਨਾਲ ਨਾਲ ਜਿੰਨਾ ਕੁ ਕਾਨੂੰਨ ਬਚਿਆ ਉਹਨੂੰ ਵੀ ਟੂਲ ਦੇ ਤੌਰ ਤੇ ਵਰਤੀਏ, ਪਰ ਸਾਰੇ ਕਾਨੂੰਨਾਂ ਤੋਂ ਵੱਡਾ ਸਾਡੀ ਵਿੱਲ ਹੈ, ਸਾਡੀ ਇੱਛਾ ਹੈ ਲੜਾਈ ਦੇ ਵਿੱਚ। ਕਾਨੂੰਨ ਉੱਪਰ ਨਹੀਂ ਡਿੱਗਦਾ ਜਿਹੜਾ ਤੁਹਾਡੇ ਖਿਲਾਫ ਵੀ ਬਣਾਤਾ, ਕਿਧਰੇ ਨਹੀਂ ਆਉਂਦਾ ਉਸ ਪੱਧਰ ਦੇ ਉੱਤੇ ਜਾ ਕੇ। ਜੇ ਸੰਗਤੀ ਰੂਪ ਦੇ ਵਿੱਚ ਸੰਗਤ ਇਕਜੁੱਟ ਹੋ ਕੇ ਲੜੂਗੀ ਸਮਝਦਾਰੀ ਦੇ ਨਾਲ, ਤਾਂ ਕੋਈ ਬੜਾ ਕਾਰਨ ਨਹੀਂ ਹੈ। ਬਾਕੀ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ ਤੇ ਫਿਰ ਤਾਂ ਸਾਡੇ ਬੱਚੇ ਇਸ ਢੰਗ ਨਾਲ ਮਰਨ ਦੇ ਨੇ, ਤਾਂ ਇਹੋ ਜਿਹੀ ਲੜਾਈ ਲੜੇ ਬਿਨਾਂ ਚਾਰਾ ਕੋਈ ਨਹੀਂ। ਮਜਬੂਰੀ ਹੈ, ਲੋੜ ਹੈ ਤੇ ਸਾਰੀਆਂ ਚੀਜ਼ਾਂ ਨੇ ਤੇ ਇਹਦੇ ਲਈ ਲੜਨ ਦੀ ਜ਼ਰੂਰਤ ਹੈ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।